ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਸਾਰੀਆਂ ਗੇਮਾਂ ਲੈ ਕੇ ਆਏ ਆ। ਉਹ ਅਸੀਂ ਦੁਬਈ, ਸਿੰਗਾਪੁਰ ਦੇ ਵਿੱਚ ਵਿਜ਼ਿਟ ਕੀਤਾ, ਉੱਥੇ ਦੇਖਿਆ, ਉਹ ਚੀਜ਼ਾਂ ਇੱਥੇ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਹੈ।
ਸਭ ਤੋਂ ਮੇਨ ਆਪਣਾ ਫਨ ਹੈ, ਇਹ ਆਪਾਂ ਇੰਡੀਆ ਦੇ ਵਿੱਚ ਫਸਟ ਟਾਈਮ ਲੈ ਕੇ ਆ ਰਹੇ ਹੈਗੇ ਆ, real time beer bottle shooting.
ਠੀਕ ਹੈ ਜੀ।
ਜੀ ਆਜੋ, ਤੁਹਾਨੂੰ ਪਹਾੜਾਂ ਦਾ ਮਜ਼ਾ ਵੋਪਰ ਗੇਮਿੰਗ ਜ਼ੋਨ ਵਿੱਚ ਕਰਾਉਂਦੇ ਆ ਜੀ।
ਠੀਕ ਹੈ ਜੀ। ਬਾਈ, ਕਿੰਨੇ ਫੁੱਟ ਆ ਗਿਆ ਇਹ ਟੋਟਲ ਜੀ?
ਇਹ ਜੀ ਸੱਤਰ ਮੀਟਰ ਹੈ ਜੀ। ਇਹਦੇ ਵਿੱਚ ਤੁਸੀਂ ਕੋਈ ਵੀ ਨਾਮ ਲਿਖਵਾ ਸਕਦੇ ਹੋ।
ਠੀਕ ਹੈ।
ਜਿਵੇਂ ਸਾਡਾ ਹੁਣ ਤੁਸੀਂ ਦੇਖ ਰਹੇ ਹੋ ਵੋਪਰ ਐਂਡਲੈਸ ਐਡਵੈਂਚਰ ਨਾਮ ਚੱਲ ਰਿਹਾ ਹੈ, ਉਵੇਂ ਤੁਸੀਂ ਕਿਸੇ ਦਾ ਵੀ ਨਾਮ ਲਿਖਾ ਸਕਦੇ ਹੋ।
ਠੀਕ ਹੈ ਜੀ।
ਮੋਸਟ ਐਡਵਾਂਸਡ ਗੇਮ ਹੈ। ਇਹਦੇ ਵਾਸਤੇ ਪਹਿਲਾਂ ਬੱਚੇ ਸਪੈਸ਼ਲੀ ਦਿੱਲੀ, ਜੈਪੁਰ, ਵੱਡੇ ਸ਼ਹਿਰਾਂ ਦੇ ਜਾਂਦੇ ਸੀਗੇ।
ਜੀ
ਇਹ ਗੇਮ ਤੁਹਾਡੇ ਆਪਣੇ ਸ਼ਹਿਰ ਬਠਿੰਡਾ ਦੇ ਵਿੱਚ ਲੈ ਕੇ ਆ ਗਏ ਆ।
ਜੀ।
ਫ੍ਰੀ ਐਂਟਰੀ ਦਾ ਕਨਸੈਪਟ ਕਨਸੈਪਟ ਰੱਖਿਆ।
ਅੱਛਾ ਜੀ,
ਤੁਸੀਂ ਆਓ, ਇੱਕ ਅੱਧੀਆਂ ਗੇਮਸ ਆਪਣੇ ਕੋਲ ਫ੍ਰੀ ਵੀ ਹੈਗੀਆਂ। ਇਹ ਕਾਰਸ ਹੈ, ਸਭ ਤੋਂ ਐਡਵਾਂਸਡ ਕਾਰਸ ਹੈ। ਇਹਦੇ ਸ਼ੂਟਿੰਗ ਵੀ ਹੈ, ਬੰਪਿੰਗ ਵੀ ਹੈ, ਵਾਈਬ੍ਰੇਸ਼ਨ ਵੀ ਹੈ। ਤੁਸੀਂ ਜਹਾਜ਼ ਤੇ ਬਹਿ ਕੇ ਤੁਸੀਂ ਸਾਰੀ ਦੁਨੀਆ ਘੁੰਮ ਆਓਗੇ। ਇਹ ਜੈਪਨੀਜ਼ ਟੈਕਨੋਲੋਜੀ ਦੇ ਨਾਲ ਬਣਿਆ ਹੋਇਆ, ਅੱਜ ਤੱਕ ਦਾ ਸਭ ਤੋਂ ਐਡਵਾਂਸਡ ਐਰੋਪਲੇਨ ਹੈ ਇਹ।
ਠੀਕ ਹੈ ਜੀ।
ਸਿਰਫ ਅੱਠ ਸੌ ਨੜਿੰਨਵੇਂ ਦੇ ਵਿੱਚ ਤੁਹਾਨੂੰ ਵਨ ਡੇ ਦਾ ਫੁੱਲ ਆਲ ਗੇਮਸ ਦਾ ਐਕਸੈਸ ਹੈ।
ਦੋਸਤੋ, ਕਹਿੰਦੇ ਨਾ ਵੀ ਬਠਿੰਡਾ ਕਿਸੇ ਗੱਲੋਂ ਘੱਟ ਨਾ ਰਹਿ ਗਿਆ, ਬਾਕੀ ਕਿਸੇ ਗੱਲੋਂ ਬਠਿੰਡਾ ਘੱਟ ਨਹੀਂ ਰਿਹਾ। ਬਠਿੰਡਾ ਦੇ ਵਿੱਚ ਰੋਜ਼ ਨਵੇਂ ਤੋਂ ਨਵੇਂ ਪ੍ਰੋਜੈਕਟ ਆ ਰਹੇ ਨੇ। ਅੱਜ ਆਪਾਂ ਪਹੁੰਚੇ ਹੋਏ ਆ ਭੁੱਚੋ, ਜਿੱਥੇ ਵੋਪਰ ਐਂਡਲੈਸ ਐਡਵੈਂਚਰ ਨਵਾਂ ਗੇਮਿੰਗ ਜ਼ੋਨ ਖੁੱਲ੍ਹੇਗਾ, ਜਿੱਥੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਹਰ ਇੱਕ ਲਈ ਇੰਜੋਏ ਲਈ ਗੇਮਾਂ ਤੁਹਾਨੂੰ ਮਿਲਣਗੀਆਂ। ਉਹਦੀ ਪੂਰੀ ਜਾਣਕਾਰੀ ਲੈ ਕੇ ਆਏ ਆ, ਕੀ ਫੀਸ ਰਹਿੰਦੀ ਆ, ਕੀ ਸਟਰਕਚਰ ਰਹਿੰਦਾ, ਕੀ ਸਰਵਿਸ ਮਿਲਦੀ ਆ, ਕਿਹੜੀਆਂ ਕਿਹੜੀਆਂ ਇੱਥੇ ਤੁਹਾਨੂੰ ਗੇਮਾਂ ਮਿਲਦੀਆਂ ਨੇ। ਆਜੋ ਆਪਾਂ ਲੈਂਦੇ ਹਾਂ ਸਾਰੀ ਜਾਣਕਾਰੀ ਤੇ ਕਰਾਂਗੇ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਤਾਂ ਬਾਈ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਸੀਂ ਨਵਾਂ ਪ੍ਰੋਜੈਕਟ ਸਾਡੇ ਬਠਿੰਡੇ ਸ਼ਹਿਰ ਦੇ ਵਿੱਚ ਲੈ ਕੇ ਆਏ ਹੋ ਜੀ। ਬਾਈ, ਸਭ ਤੋਂ ਪਹਿਲਾਂ ਨਾ ਆਪਣਾ ਨਾਮ ਤੇ ਲੋਕੇਸ਼ਨ ਦੱਸ ਦਈਏ ਆਪਾਂ।
ਸਰ, ਆਪਣਾ ਨਾਮ ਹੈ ਗੇਮਿੰਗ ਜ਼ੋਨ ਦਾ ਵੋਪਰ ਐਂਡਲੈਸ ਐਡਵੈਂਚਰ।
ਜੀ
ਇਹ N S ਸੱਤ ਫੈਕਟਰੀ ਆਊਟਲੈਟ, ਬੁੱਚੋ ਮੰਡੀ, ਬਠਿੰਡਾ ਦੇ ਵਿੱਚ ਸਥਿਤ ਹੈ ਜੀ।
ਜੀ
ਤੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ, ਬਜ਼ੁਰਗ ਵੀ ਅਸੀਂ ਉਹਨਾਂ ਬਜ਼ੁਰਗ ਵੀ ਕਹਿ ਸਕਦੇ ਹਾਂ, ਬਜ਼ੁਰਗਾਂ ਤੱਕ ਅਸੀਂ ਸਾਰੀਆਂ ਗੇਮਾਂ ਲੈ ਕੇ ਆਏ ਹਾਂ।
ਜੀ।
ਹਰ ਬੰਦਾ ਹਰ ਦੇ ਹਰ ਇੱਕ ਦੇ ਇੰਜੋਇਮੈਂਟ ਦਾ ਧਿਆਨ ਰੱਖਿਆ ਅਸੀਂ, ਉਸ ਤਰ੍ਹਾਂ ਦੀਆਂ ਸਾਰੀਆਂ ਗੇਮਾਂ ਪ੍ਰੋਵਾਈਡ ਕਰਾ ਰਹੇ ਹਾਂ।
ਹਰ ਇੱਕ ਦੇ ਇੰਜੋਇਮੈਂਟ ਦਾ ਧਿਆਨ। ਜੀ,
ਜੋ ਅਸੀਂ ਦੁਬਈ, ਸਿੰਗਾਪੁਰ ਦੇ ਵਿੱਚ ਵਿਜ਼ਿਟ ਕੀਤਾ, ਉੱਥੇ ਦੇਖਿਆ, ਉਹ ਚੀਜ਼ਾਂ ਇੱਥੇ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਹੈ। ਤੁਹਾਨੂੰ ਅਸੀਂ guri ਜੀ ਨਾਲ ਦਿਖਾਉਂਦੇ ਹਾਂ ਜੀ ਸਾਰਾ ਕੁਝ।
ਠੀਕ ਹੈ ਜੀ। ਜੀ
ਤੁਸੀਂ ਆਓ ਸਾਡੇ ਨਾਲ ਸਾਡੇ ਗੇਮਿੰਗ ਜ਼ੋਨ ਦੇ ਵਿੱਚ ਤੇ ਅਸੀਂ ਤੁਹਾਨੂੰ ਸਾਰਾ ਇੰਜੋਏ ਕਰਾਉਂਦੇ ਹਾਂ ਜੀ।
ਜੀ। ਬਾਈ ਜੀ, ਸਭ ਤੋਂ ਪਹਿਲਾਂ ਜੇ ਗੱਲ ਕਰੀਏ ਵੀ ਕਿਹੜੀ ਗੇਮ ਆਪਣੇ ਕੋਲੇ ਵੱਖਰੀ ਹੈ ਜਿਹੜੀ ਕਹਿੰਦੇ ਹੁੰਦੇ ਨੇ ਮਾਰਕੀਟ 'ਚ ਆਪਾਂ ਦੇਖਣ ਨੂੰ ਪਹਿਲਾਂ ਮਿਲੀ ਨਹੀਂ?
ਬਿਲਕੁਲ guri ਜੀ, ਤੁਸੀਂ ਜਿਪ ਲਾਈਨ ਕਰਨ ਲਈ ਪਹਿਲਾਂ ਕਿੱਥੇ ਜਾਂਦੇ ਰਹੇ ਹੋ ਜੀ?
ਮਤਲਬ ਨਾਰਮਲ ਜੀ ਪਹਾੜਾਂ 'ਚ, ਇੱਥੋਂ ਤਿੰਨ ਸੌ ਢਾਈ ਸੌ ਕਿਲੋਮੀਟਰ ਦੂਰ।
ਪਹਾੜਾਂ 'ਚ। ਆਇਓ, ਤੁਹਾਨੂੰ ਜਿਪ ਲਾਈਨ ਵੋਪਰ ਗੇਮਿੰਗ ਜ਼ੋਨ ਦੇ ਵਿੱਚ ਕਰਾਉਂਦੇ ਆ।
ਠੀਕ ਹੈ ਜੀ।
ਪਲੀਜ਼ ਆਜੋ ਚੱਲੀਏ।
ਅੱਛਾ ਜੀ। ਲਓ ਵੀ ਦੋਸਤੋ, ਜਿਪ ਲਾਈਨ ਦੀ ਸੁਵਿਧਾ ਵੀ ਇੱਥੇ ਹੈਗੀ ਹੈ। ਹਾਂਜੀ ਬਾਈ।
ਹਾਂਜੀ ਬਾਈ ਜੀ, ਆਜੋ, ਤੁਹਾਨੂੰ ਪਹਾੜਾਂ ਦਾ ਮਜ਼ਾ ਵੋਪਰ ਗੇਮਿੰਗ ਜ਼ੋਨ ਵਿੱਚ ਕਰਾਉਂਦੇ ਆ ਜੀ।
ਠੀਕ ਹੈ ਜੀ। ਬਾਈ, ਕਿੰਨੇ ਫੁੱਟ ਆ ਗਿਆ ਇਹ ਟੋਟਲ ਜੀ?
ਇਹ ਜੀ ਸੱਤਰ ਮੀਟਰ ਹੈ ਜੀ ਟੋਟਲ।
ਠੀਕ ਹੈ ਜੀ। ਬਾਈ ਚਲੋ ਜੀ, ਤੇ ਲਓ ਵੀ ਦੋਸਤੋ, ਆਹ ਜਿਹੜੇ ਨਜ਼ਾਰੇ ਆ ਇਹ ਤੁਹਾਨੂੰ ਵੋਪਰਸ ਐਂਡਲੈਸ ਐਡਵੈਂਚਰ ਦੇ ਵਿੱਚ ਹੀ ਦੇਖਣ ਨੂੰ ਮਿਲਣਗੇ, ਜਿੱਥੇ ਹਰ ਇੱਕ ਤਰ੍ਹਾਂ ਦੀ ਗੇਮ ਹੈ ਤੇ ਤੁਹਾਨੂੰ ਫੀਸ ਸਟਰਕਚਰ ਸਾਰਾ ਦੱਸਾਂਗੇ। ਬਹੁਤ ਸੋਹਣਾ ਬਈ ਇਹ ਵੀ ਕਨਸੈਪਟ ਲੈ ਕੇ ਆਏ ਹੋ, ਕਿਉਂਕਿ ਬਹੁਤ ਦੂਰ ਜਾਣਾ ਪੈਂਦਾ ਇਹ ਚੀਜ਼ਾਂ ਵਾਸਤੇ, ਨਾਲੇ ਰਿਸਕ, ਇੱਥੇ ਕੋਈ ਰਿਸਕ ਨਹੀਂ ਹੈਗਾ।
ਬਿਲਕੁਲ ਜੀ, ਬਿਲਕੁਲ। ਨਾਲੇ ਰਿਸਕ ਹੈ ਜੀ, ਇੱਥੇ ਰਿਸਕ ਨਹੀਂ ਹੈ ਜੀ।
ਜੀ
ਨਾਲੇ ਤੁਹਾਨੂੰ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਜਾਣ ਦੀ ਲੋੜ ਨਹੀਂ, ਤੁਹਾਨੂੰ ਏਅਰ ਕੰਡੀਸ਼ਨਰ ਦੇ ਵਿੱਚ ਜਿਪ ਲਾਈਨ ਪ੍ਰੋਵਾਈਡ ਕਰਾਈ ਹੈ ਜੀ। ਹੋਰ ਵੀ ਬੜੀਆਂ ਗੇਮਾਂ ਜਿਹੜੀਆਂ ਅਸੀਂ ਪਹਾੜਾਂ ਦੀਆਂ ਗੇਮਾਂ, ਉਹ ਅਸੀਂ ਵੋਪਰ ਗੇਮਿੰਗ ਜ਼ੋਨ ਦੇ ਵਿੱਚ ਲੈ ਕੇ ਆਏ ਹਾਂ ਜੀ।
ਜੀ ਜੀ ਆਜੋ ਬਾਈ ਫਿਰ ਦਿਖਾਈਏ ਜੀ।
ਆ ਜਾਓ ਜੀ ਪਲੀਜ਼।
ਸਰ, ਸਭ ਤੋਂ ਪਹਿਲਾਂ ਆਪਾਂ ਜੇ ਸ਼ੁਰੂ ਕਰੀਏ, ਬੱਚਿਆਂ ਦੀ ਗੱਲ ਹੋਈ ਸੀ ਤੇ ਬੱਚਿਆਂ ਲਈ ਕੀ ਕੀ ਗੇਮਾਂ ਇੱਥੇ ਆਪਾਂ ਰੱਖੀਆਂ ਹੋਈਆਂ ਜੀ?
ਹਾਂਜੀ ਹਾਂਜੀ ਜੀ ਸਰ, ਬੱਚਿਆਂ ਲਈ ਅਗਰ ਥ੍ਰੀ ਟੂ ਫਾਈਵ ਇਅਰਸ ਦੀ ਗੱਲ ਕਰੀਏ ਤਾਂ ਅਸੀਂ ਬੱਚਿਆਂ ਲਈ ਸੌਫਟ ਪਲੇ ਰੱਖਿਆ, ਜਿਹਦਾ ਅਸੀਂ ਨਾਮ ਕਿਡਸ ਕਿੰਗਡਮ ਰੱਖਿਆ ਜੀ, ਬੱਚਿਆਂ ਦਾ ਮਹਿਲ।
ਜੀ ਜੀ
ਇਹਦੇ ਵਿੱਚ ਸਰ ਤੀਹ ਐਕਟੀਵਿਟੀਜ਼ ਹੈ। ਇਸ ਏਰੀਏ ਦੇ ਵਿੱਚ ਸਾਡੇ ਇੱਕ ਸੁਪਰਵਾਈਜ਼ਰ ਰਹਿਣਗੇ ਤੇ ਉਹਦੇ ਅੰਦਰ ਸਾਡੇ ਪੰਜ ਤੋਂ ਛੇ ਮੈਂਬਰਸ ਬੱਚਿਆਂ ਨੂੰ ਸੰਭਾਲਣਗੇ।
ਜੀ ਜੀ
ਉਸ ਤੋਂ ਬਾਅਦ ਆਪਣੇ ਕੀ ਕਹਿੰਦੇ ਹੈਗੇ ਆ, ਬੱਚਿਆਂ ਨੂੰ ਤੁਸੀਂ ਛੱਡ ਕੇ ਫ੍ਰੀ ਮਾਈਂਡ ਜਾ ਸਕਦੇ ਹੋ।
ਠੀਕ ਹੈ ਜੀ,
ਅਗਰ ਕੋਈ ਵੀ ਪੇਰੈਂਟਸ ਦੇ ਮਦਰ ਜਾਂ ਫਾਦਰ ਐਂਟਰੀ ਲੈਣਾ ਚਾਹੁੰਦੇ ਆ, ਉਹ ਵੀ ਐਂਟਰੀ ਕਰ ਸਕਦੇ ਆ, ਉਹ ਫ੍ਰੀ ਆਫ ਫ੍ਰੀ ਰਹੇਗੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਮੰਨ ਲਓ ਜੀ ਇੱਥੇ ਆਊਟਲੈਟ ਸ਼ਾਪਿੰਗ ਕਰਨ ਜਾਣਾ ਮਾਂ ਪਿਓ ਨੇ, ਤਾਂ ਉੱਥੇ ਸਾਰੀ ਰਿਸਪੌਂਸਿਬਿਲਟੀ ਸਟਾਫ ਦੀ ਰਹੂਗੀ ਜੀ?
ਹਾਂਜੀ, ਸਾਰੀ ਰਿਸਪੌਂਸਿਬਿਲਟੀ ਸਾਡੀ ਹੋਏਗੀ, ਸਟਾਫ ਦੀ ਰਹੇਗੀ, ਕਿਉਂਕਿ ਸੁਪਰਵਾਈਜ਼ਰਸ ਹੈ, ਉਹਨਾਂ ਦੇ ਨੀਚੇ ਸਟਾਫ ਹੈ, ਉਹਨਾਂ ਦੇ ਉੱਤੇ ਮੈਨੇਜਰਸ ਹੈ। ਪ੍ਰੋਪਰ ਟੀਮ ਅਸੀਂ ਪ੍ਰੋਵਾਈਡ ਕਰਾਈ ਹੈ ਕਿ ਕੋਈ ਵੀ ਐਦਾਂ ਦੀ ਇਨਸੀਡੈਂਟ ਨਹੀਂ ਹੋਏਗਾ, ਕਿ ਪ੍ਰੋਪਰ ਮੇਨਟੇਨ ਰਹੇਗਾ ਹਰ ਚੀਜ਼।
ਠੀਕ ਹੈ ਜੀ, ਠੀਕ ਹੈ ਜੀ। ਇਹਦੇ ਵਿੱਚ ਸਰ ਇੱਕ ਤਾਂ ਮੈਂ ਸਕਰੀਨ ਦੇਖ ਰਿਹਾ, ਹੋਰ ਕਿਹੜੇ ਕਿਹੜੀਆਂ ਇੱਥੇ ਗੇਮਾਂ ਜਿਹੜੀਆਂ ਨਾਲ?
ਹਾਂਜੀ ਸਰ। ਸਰ ਸਕਰੀਨਸ ਹੈ, ਰਾਈਡਸ ਹੈ, ਅਲੱਗ-ਅਲੱਗ ਐਡਵੈਂਚਰਸ ਹੈ, ਅਲੱਗ-ਅਲੱਗ ਅਬਸਟੈਕਲਸ ਹੈ।
ਜੀ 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 ਇਹ ਵੀ ਬੱਚੇ ਮਤਲਬ ਮੋਬਾਈਲਾਂ 'ਚ ਦੇਖਦੇ ਹੋ, ਚੀਜ਼ਾਂ ਤੁਸੀਂ ਹਕੀਕਤ 'ਚ ਲੈ ਕੇ ਆਏ ਹੋ।
ਹਾਂਜੀ, ਬਿਲਕੁਲ ਬਿਲਕੁਲ ਜੀ।
ਜੀ
ਸਟੱਡੀ ਕ੍ਰੀਏਟਿਵ ਵੀ ਅਸੀਂ ਇਹਨੂੰ ਕੀਤਾ ਹੈ ਜੀ।
ਜੀ
ਸਾਡਾ ਉਹ ਵਾਲਾ ਪੋਰਸ਼ਨ ਹੈ, ਉਹਦੇ ਸਟੱਡੀ ਕ੍ਰੀਏਟਿਵ ਵੀ ਹੈ ਥੋੜਾ ਜਿਹਾ।
ਠੀਕ ਹੈ ਜੀ।
ਅਸੀਂ ਸੌਫਟ ਪਲੇ ਦੇ ਵਿੱਚ ਲਰਨਿੰਗ ਕਨਸੈਪਟ ਦਾ ਵੀ ਧਿਆਨ ਰੱਖਿਆ ਹੈ ਕਿ ਬੱਚੇ ਇੱਥੇ ਆ ਕੇ ਕੁਝ ਸਿੱਖ ਵੀ ਪਾਣ, ਤੇ ਬੱਚਿਆਂ ਦੇ ਰਾਈਡਸ ਬਹੁਤ ਅੱਛੀਆਂ ਹੈ, ਬੱਚਿਆਂ ਲਈ ਬਹੁਤ ਹੀ ਵਧੀਆ ਸਲਾਈਡਸ ਹੈ।
ਜੀ ਬਿਲਕੁਲ ਜੀ,
ਇਹਦੇ ਤਿੰਨ ਚਾਰ ਸਲਾਈਡਸ ਹੈ ਜੀ। ਉਸ ਤੋਂ ਬਾਅਦ ਅਬਸਟੈਕਲਸ ਹੈ ਬਹੁਤ ਸਾਰੇ, ਅੰਦਰ ਜਾ ਕੇ ਅਬਸਟੈਕਲਸ ਨੂੰ ਪਾਰ ਕਰਨਾ, ਜਿਨ੍ਹਾਂ ਨਾਲ ਬੱਚਿਆਂ ਨੂੰ ਲਰਨਿੰਗ ਵੀ ਆਏਗੀ, ਬੱਚਿਆਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਜੀ।
ਠੀਕ ਹੈ ਜੀ। ਜੀ ਬਿਲਕੁਲ ਜੀ, ਐਕਸਰਸਾਈਜ਼ ਵੀ ਹੋਊ ਬੱਚਿਆਂ ਨੂੰ ਜੀ।
ਹਾਂਜੀ, ਐਕਸਰਸਾਈਜ਼ ਵੀ ਹੋਏਗੀ ਤੇ ਬੜਾ ਹੀ ਹਾਈਜੈਨਿਕ ਹੈ।
ਜੀ ਠੀਕ ਹੈ ਜੀ। ਸਾਫ ਸਫਾਈ ਦਾ ਵੀ ਦੇਖ ਸਕਦੇ ਪੂਰਾ ਪ੍ਰਬੰਧ ਰੱਖਿਆ ਹੋਇਆ, ਸਟਾਫ ਵੀ ਬਹੁਤ ਵੈਲ ਜੇ ਕਹਿ ਦਈਏ ਟ੍ਰੇਨਡ ਹੈਗਾ, ਤੇ ਹਰ ਤਰ੍ਹਾਂ ਦੀ ਗੇਮ ਹੈ ਜੀ।
ਅੱਜ ਕੱਲ ਅੱਜ ਕੱਲ ਬੱਚੇ ਜੋ ਮੋਬਾਈਲਾਂ 'ਚ guri ਜੀ ਦੇਖ ਰਹੇ ਸੀ, ਉਹ ਚੀਜ਼ਾਂ ਅਸੀਂ ਇੱਥੇ ਲੈ ਕੇ ਆਏ ਆ ਕਿ ਬੱਚੇ ਮੋਬਾਈਲਾਂ ਤੋਂ ਨਿਕਲ ਕੇ ਸਾਡੇ ਕੋਲ ਆਣ, ਇੰਜੋਇਮੈਂਟ ਕਰਨ, ਅਸਲ ਅਸਲ ਜ਼ਿੰਦਗੀ ਦਾ ਇੰਜੋਇਮੈਂਟ ਕਰਨ।
ਬਿਲਕੁਲ ਜੀ, ਅਸਲੀ ਜ਼ਿੰਦਗੀ ਦਾ ਇੰਜੋਇਮੈਂਟ ਕਰਨ। ਜੀ ਬਾਈ।
ਕਿਡਸ ਦੇ ਛੋਟੇ ਬੱਚਿਆਂ ਲਈ ਵੀ ਛੋਟੀਆਂ ਗੇਮਾਂ, ਜਿਵੇਂ ਆਪਾਂ ਕਹਿ ਸਕਦੇ ਹਾਂ ਜੈਟ ਹੈ, ਬਾਈਕ ਹੈ, ਹੈਮਰ ਹੈ, ਫਿਸ਼ ਵਾਲੀ ਗੇਮ ਹੈ, ਫਰੋਗ ਜੰਪ ਹੈ, ਐਦਾਂ ਦੀਆਂ ਅਲੱਗ-ਅਲੱਗ ਐਕਟੀਵਿਟੀਜ਼ ਛੋਟੇ ਬੱਚਿਆਂ ਲਈ ਵੀ ਆਪਾਂ ਲੈ ਕੇ ਆਏ ਹਾਂ।
ਠੀਕ ਹੈ ਜੀ। ਆਹ ਇੱਕ ਬਈ ਬਹੁਤ ਖਾਸ ਆ, ਕਿਉਂਕਿ ਜਿਵੇਂ ਨੌਜਵਾਨਾਂ ਲਈ ਤਾਂ ਹਰ ਇੱਕ ਮੇਲਿਆਂ 'ਚ ਵੀ ਦੇਖਣ ਨੂੰ ਮਿਲ ਜਾਂਦੀ ਇਹ ਚੀਜ਼, ਪਰ ਗੇਮਿੰਗ ਜ਼ੋਨ 'ਚ ਤਾਂ ਕਿਤੇ ਦੇਖਣ ਨੂੰ ਮਿਲੀ ਨਹੀਂ।
ਹਾਂਜੀ ਹਾਂਜੀ ਸਰ, ਮੇਲਿਆਂ 'ਚ ਵੀ ਦੇਖਣ ਮਿਲ ਜਾਂਦੇ। ਕਿਡਸ ਛੋਟੇ ਬੱਚਿਆਂ ਲਈ ਸਰ ਇਹ ਗੇਮ ਨਹੀਂ ਹੁੰਦੀ, ਇਹ ਬਹੁਤ ਹੀ ਵਧੀਆ ਹੈ, ਛੋਟੇ ਬੱਚਿਆਂ ਨੂੰ ਬਹੁਤ ਇੰਜੋਏ ਕਰਦੇ ਆ ਹੈਮਰ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਆਹ ਦੇਖੋ ਜੀ, ਬੱਚੇ ਵੀ, ਕਿਉਂਕਿ ਜੋ ਮੋਬਾਈਲ ਤੇ ਬੱਚੇ ਦੇਖਦੇ ਆ ਉਹੀ ਬੱਚੇ ਕਰਨਾ ਚਾਹੁੰਦੇ ਆ, ਤਾਂ ਉਹੀ ਚੀਜ਼ ਬਾਈ ਹੋਰਾਂ ਨੇ ਇੱਥੇ ਲੈ ਕੇ ਆਏ ਨੇ।
ਤੇ ਇੱਕ ਗੁਰੀ ਸਾ ਗੁਰੀ ਜੀ, ਇਹਦੇ ਵਿੱਚੋਂ ਬੱਚੇ ਜਦੋਂ ਕੋਈ ਵੀ ਗੇਮ ਪਲੇ ਕਰਨਗੇ, ਇੱਥੋਂ ਦੀ ਟਿਕਟਸ ਉਹਦੇ ਵਿੱਚੋਂ ਟਿਕਟਸ ਨਿਕਲਣਗੀਆਂ ਤੇ ਟਿਕਟਸ ਨਿਕਲਣਗੀਆਂ, ਉਹਨੂੰ ਰਿਡੈਂਪਸ਼ਨ ਕਰ ਸਕਦੇ ਆ ਤੇ ਉਹਦੇ ਬਦਲੇ ਉਹ ਗਿਫਟ ਲੈ ਸਕਦੇ ਆ।
ਠੀਕ ਹੈ ਜੀ, ਇੱਥੋਂ ਜੀ। ਠੀਕ ਹੈ ਜੀ।
ਉਹਨਾਂ ਵਿੱਚ ਅਸੀਂ ਬਹੁਤ ਅਲੱਗ-ਅਲੱਗ ਤਰ੍ਹਾਂ ਦੇ ਗਿਫਟ ਰੱਖੇ, ਉਹ ਵੀ ਤੁਹਾਨੂੰ ਦਿਖਾਵਾਂਗੇ ਤੇ
ਮਤਲਬ ਬੱਚਿਆਂ ਨੂੰ ਇੱਕ ਤਰ੍ਹਾਂ ਦਾ ਕਹਿ ਦਈਏ ਰਿਵਾਰਡ ਵੀ ਮਿਲਣਗੇ ਖੇਡਣ ਦੇ, ਤਾਂ ਉਹ ਦੁਬਾਰਾ ਆਉਣ ਲਈ ਵੀ ਉਤਸੁਕ ਹੋਣਗੇ ਵੀ ਯਾਰ ਉੱਥੇ ਨਜ਼ਾਰਾ ਆਇਆ ਖੇਡ ਕੇ, ਤੇ ਬਾਕੀ ਸਾਨੂੰ ਗੇਮਾਂ ਦੇ ਵਿੱਚੋਂ।
ਰਿਵਾਰਡ ਵੀ ਮਿਲਣਗੇ। ਬਿਲਕੁਲ ਬਿਲਕੁਲ ਜੀ, ਬਿਲਕੁਲ ਦੁਬਾਰਾ ਆਉਣਗੇ। ਰਾਈਟ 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 ਬਿਲਕੁਲ ਬਿਲਕੁਲ ਜੀ, ਬਿਲਕੁਲ।
ਜੀ ਹਾਂਜੀ ਬਾਈ, ਬੱਚਿਆਂ ਦੀਆਂ ਗੇਮਾਂ ਤੋਂ ਬਾਅਦ ਜੇ ਗੱਲ ਕਰੀਏ ਜੀ।
ਹੁਣ ਹੁਣ ਅਸੀਂ ਆ ਗਏ, ਹੁਣ ਇਹ ਦਸ ਸਾਲ ਤੋਂ ਵੱਡੇ ਬੱਚਿਆਂ ਵਾਸਤੇ, ਦਸ ਲੱਖ ਤੋਂ ਲੈ ਕੇ ਘੱਟ ਤੋਂ ਘੱਟ ਚਾਲੀ ਪੰਜਾਹ ਸਾਲ ਦਾ ਬੰਦਾ ਜਾ ਸਕਦਾ ਅੰਦਰ ਟਰੈਂਪੋਲਿਨ ਵਿੱਚ।
ਠੀਕ ਹੈ ਜੀ। ਠੀਕ ਹੈ ਜੀ, ਕੋਈ ਵੇਟ ਦੀ ਕੋਈ ਪ੍ਰੋਬਲਮ ਨਹੀਂ ਚਾਹੇ।
ਤੇ ਮੈਟ ਕੋਈ ਪ੍ਰੋਬਲਮ ਨਹੀਂ ਕਿਸੇ ਦੇ ਅੰਦਰ, ਅਸੀਂ ਐਂਟੀ ਸਕਿਡ ਸੋਕਸ ਪਾ ਕੇ ਜਾਣਾ ਹੈ ਬਸ।
ਠੀਕ ਹੈ ਜੀ।
ਹੋਰ ਇਹਦੇ ਅੰਦਰ ਬਾਕੀ ਕੁਝ ਇੰਸਟਰਕਸ਼ਨਸ ਦਿੱਤੀਆਂ ਹੁੰਦੀਆਂ, ਉਹ ਇੰਸਟਰਕਸ਼ਨ ਨੂੰ ਫੋਲੋ ਕਰਨਾ ਹੁੰਦਾ ਹੈ।
ਜੀ ਠੀਕ ਹੈ ਜੀ, ਅੱਗੇ ਆਪਣਾ ਸਟਾਫ ਹੁੰਦੀ ਹੈ ਜੀ।
ਇਹਦੇ ਸਟਾਫ ਅੰਦਰ ਸਾਰਾ ਹੈ, ਟ੍ਰੇਨਡ ਸਟਾਫ ਹੈ ਪੂਰੀ।
ਜੀ ਆਜੋ ਸਰ, ਚੱਲਦੇ ਹਾਂ ਜੀ ਫਿਰ।
ਹਾਂਜੀ, ਇਸ
ਕਿਹੜੀਆਂ ਕਿਹੜੀਆਂ ਇਹਦੇ ਵਿੱਚ ਆਪਾਂ ਨੂੰ ਜਿਹੜੀਆਂ ਗੇਮਾਂ ਮਿਲਦੀਆਂ ਸਰ, ਜੇ ਸਭ ਤੋਂ ਪਹਿਲਾਂ ਗੱਲ ਕਰੀਏ?
ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ, ਆਪਾਂ ਨਾਰਥ ਇੰਡੀਆ ਦਾ ਸਭ ਤੋਂ ਵਧੀਆ ਡਰੋਪ ਟਾਵਰ ਲੈ ਕੇ ਆਏ ਹਾਂ।
ਠੀਕ ਹੈ ਜੀ।
ਇਹ ਆਪਣੇ ਪੂਰੇ ਨਾਰਥ ਇੰਡੀਆ ਦੇ ਅੰਦਰ ਕਿੱਥੇ ਵੀ ਨਹੀਂ ਹੈਗਾ ਗਾ।
ਠੀਕ ਹੈ ਜੀ।
ਇਹ ਬਹੁਤ
ਇਹ ਮਤਲਬ ਸਿੱਧਾ ਇਹਨੂੰ ਹੋਣਾ, ਵਿੱਚ ਬੰਦਾ ਡਿੱਗ ਜਾਣਾ ਜੀ।
ਵਿੱਚ ਬੰਦਾ ਡਿੱਗ ਜਾਊਗਾ, ਉਹ ਤੋਂ ਤੁਹਾਨੂੰ ਫੀਲ ਨਹੀਂ ਹੋਣਾ ਕਿ ਕੀ ਕਰ ਰਹੇਗਾ, ਤਾਂ ਇੱਕੋ ਦਮ ਹੀ ਖੁੱਲਣਾ ਤੇ ਬੰਦੇ ਨੇ ਡਿੱਗ ਜਾਣਾ।
ਠੀਕ ਹੈ ਜੀ, ਕੀ ਬਾਤ ਹੈ। ਤੇ ਦੋਸਤ ਜੀ ਜੀ
ਉਸ ਤੋਂ ਅੱਗੇ ਹੈਗਾ ਜੀ ਇਹ ਏਅਰ ਬੈਗ। ਇਹ ਵੀ ਬਹੁਤ ਥ੍ਰਿਲ ਹੈ। ਇਹ ਬੰਦੇ ਨੇ ਆਣਾ, ਇਧਰੋਂ ਖੜੇ ਹੋ ਜਾਣਾ, ਉੱਥੋਂ ਪੁਸ਼ ਕਰਨਾ ਪਿੱਛੋਂ ਦੀ ਸਟਾਫ ਨੇ, ਉਹਨੇ ਉਲਟਾ ਡਿੱਗਣਾ ਇਹਦੇ ਤੇ,
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਡਿੱਗੂਗਾ।
ਇਹ ਤੇ ਚਾਹੇ ਆਪਾਂ ਕਿੰਨਾ ਮਰਜ਼ੀ ਵੇਟ ਦੇ ਦਈਏ ਬਾਈ।
ਹਾਂਜੀ, ਇਹਦੇ ਅੰਦਰ ਤੁਸੀਂ ਡੇਢ ਸੌ ਕਿਲੋ ਤੱਕ ਦਾ weight ਦੇ ਸਕਦੇ ਹੋ, ਡੇਢ ਕੁਇੰਟਲ ਦਾ weight।
ਕੀ ਬਾਤ ਹੈ ਜੀ। ਲਾ ਦੇ ਬਾਈ ਇੱਕ Shot. ਤੇ ਆਹ ਦੇਖੋ ਦੋਸਤੋ, ਕੀ ਬਾਤ ਹੈ ਜੀ।
ਆਹ ਦੇਖੋ ਤੁਸੀਂ ਹੁਣ, ਆਹ ਦੇਖੋ, ਬਹੁਤ ਹੀ ਸੇਫਟੀ ਹੈ ਇਹਦੇ ਅੰਦਰ, ਵੱਡੇ ਵੀ ਖੇਲ ਸਕਦੇ ਆ ਇਹਦੇ ਅੰਦਰ।
ਮਤਲਬ ਇਕੱਲੇ ਬੱਚੇ ਨਹੀਂ, ਵੱਡੇ ਵੀ ਖੇਡ ਸਕਦੇ ਨੇ ਜੀ।
ਨਹੀਂ,
ਤੇ ਬਹੁਤ ਸਾਰੀਆਂ ਗੇਮਾਂ ਇਸ ਤੋਂ ਅੱਗੇ ਬਾਈ ਜੀ।
ਬਹੁਤ ਸਾਰੀ। ਜੀ ਜੀ ਇਹ ਪੂਰਾ ਟਰੈਂਪੋਲਿਨ ਹੈ ਏਰੀਆ ਹੈ।
ਜੀ
ਆਹ ਦੇਖੋ ਜੀ ਤੁਸੀਂ, ਇਸ ਤਰ੍ਹਾਂ ਬੱਚੇ, ਅਦਰਵਾਈਜ਼ ਅੱਜ ਕੱਲ੍ਹ ਬੱਚਿਆਂ ਨੂੰ ਸੇਫਟੀ ਅੱਗੇ ਤਾਂ ਹੁੰਦੀ ਸੀ ਪੁਰਾਣੀਆਂ ਜਗ੍ਹਾ, ਪਿੰਡਾਂ 'ਚ, ਖੇਤਾਂ 'ਚ ਮਿੱਟੀ ਤੇ ਕੁੱਦ ਲੈਂਦੇ ਸੀਗੇ ਬੱਚੇ।
ਕੀ ਬਾਤ ਹੈ ਜੀ। ਠੀਕ ਹੈ ਜੀ।
ਹੁਣ ਇੰਨੇ ਇੰਨੇ ਫਰਸ਼ ਲੱਗੇ ਆਪਣੇ, ਪੱਕੇ ਜਗ੍ਹਾ ਹੈ, ਹੁਣ ਸਾਰਾ ਕੁਝ ਇੰਡੋਰ 'ਚ ਆ ਗਿਆ ਤੇ ਨਾਲੇ ਸੇਫਟੀ ਦੇ ਨਾਲ।
ਉਹੀ ਹੁਣ ਸਾਰਾ ਕੁਝ ਇੰਡੋਰ ਦੇ ਵਿੱਚ ਲੈ ਕੇ ਆ ਗਏ ਤੁਸੀਂ। ਠੀਕ ਹੈ ਜੀ।
ਇਹ ਪ੍ਰੋਫੈਸ਼ਨਲ ਟ੍ਰੈਂਪੋਲਿਨ ਮੈਟ ਹੈ। ਆਹ ਦੇਖ, ਇਹਦਾ ਜੰਪ ਬਹੁਤ ਹਾਈ ਹੈਗਾ।
ਠੀਕ ਹੈ ਜੀ। ਕੀ ਬਾਤ ਹੈ ਜੀ, ਕੀ ਬਾਤ ਹੈ ਜੀ। ਨਾਲੇ ਪੂਰਾ ਸੇਫਟੀ ਦਾ ਦੇਖੋ ਦੋਸਤੋ,
ਉਸ ਤੋਂ ਪੂਰਾ ਸੇਫਟੀ ਹੈ, ਫੁੱਲ ਟੋਟਲੀ ਮੈਟ ਲੱਗਿਆ ਹੋਇਆ ਆਪਣਾ, ਨਾਲ ਫੋਮ ਪਿਟ ਮੈਟ ਹੈਗਾ ਇਹਨਾਂ।
ਕੀ ਬਾਤ ਹੈ ਜੀ। ਜੀ ਬਈ,
ਤਾਂ ਅੱਗੇ ਆ ਗਿਆ ਆਪਾਂ, ਜਿਸ ਤਰ੍ਹਾਂ ਆਪਾਂ ਨਾਮ ਰੱਖਿਆ ਐਂਡ ਉੱਪਰ ਦੇ ਐਡਵੈਂਚਰ ਲਾਇਆ ਆਪਾਂ।
ਜੀ ਬਈ,
ਇਹ ਖਾਲੀ ਫ੍ਰੀ ਪਲੇ ਗੇਮਾਂ ਨਹੀਂ ਹੈਗੀਆਂ, ਐਡਵੈਂਚਰ ਵੀ ਹੈ, ਥ੍ਰਿਲ ਵੀ ਹੈ ਇਹਦੇ ਅੰਦਰ। ਇਸ ਇਹ ਸਿੰਗਿੰਗ ਬ੍ਰਿਜ ਹੈ ਇਹਦੇ ਅੰਦਰ, ਬੰਦਾ ਐ ਨਹੀਂ ਖਾਲੀ ਜੰਪ ਕਰਨਾ, ਇਹ ਮੂਵ ਹੋਊਗਾ, ਹਿੱਲੂਗਾ ਇਸ ਤਰ੍ਹਾਂ ਤੇ ਬੰਦਾ ਡਿੱਗੂਗਾ ਤਾਂ ਚੋਟ ਨਹੀਂ ਲੱਗੂਗਾ।
ਠੀਕ ਹੈ ਜੀ। ਜੀ ਠੀਕ ਹੈ ਜੀ। ਪੂਰਾ ਮਤਲਬ ਐਡਵੈਂਚਰ ਹੋਊਗਾ ਪਹਾੜਾਂ ਵਾਲਾ ਜੀ।
ਫੁੱਲ ਪੂਰਾ ਪਹਾੜਾਂ ਤੋਂ ਵਧੀਆ ਐਡਵੈਂਚਰ ਵਿਦ ਏਅਰ ਕੰਡੀਸ਼ਨਰ, ਨਾਲੇ ਐਨੀ ਐਨੀ ਕਲਾਈਮੇਟ।
ਠੀਕ ਹੈ ਜੀ,
ਤੁਹਾਨੂੰ ਪਹਾੜਾਂ ਤੇ ਜਾਣਾ, ਤੁਹਾਨੂੰ ਕਲਾਈਮੇਟ ਵਾਸਤੇ ਸੋਚਣਾ ਪਊਗਾ, ਇੱਥੇ ਤੁਹਾਨੂੰ ਕੁਝ ਨਹੀਂ ਸੋਚਣਾ।
ਬਿਲਕੁਲ। ਗਰਮੀਆਂ ਠੰਡ ਹੈ, ਇੱਥੇ ਤਾਂ ਆਲਵੇਜ਼ ਇੱਕੋ ਜਿਹਾ ਮਾਹੌਲ ਮਿਲਣਾ।
ਠੰਡ ਆਲ
ਇਹ ਵੀ ਇੱਕ ਬਹੁਤ ਵਧੀਆ ਪੁਆਇੰਟ ਹੈ ਜੀ।
ਆ ਵਾਲ ਕਲਾਈਮਿੰਗ ਹੈਗੀ ਆ
ਤੇ ਠੀਕ ਹੈ ਜੀ,
ਫੁੱਲ, ਕੋਈ ਦਿੱਕਤ, ਚੜ੍ਹ ਕੇ ਬੱਚਾ ਸੇਫਟੀ ਨਾਲ ਬੰਦਾ ਕਿੰਨਾ ਵੀ ਚੜ੍ਹ ਸਕਦਾ ਉੱਤੇ।
ਖੇਡ ਸਕਦੇ। ਇੱਧਰ ਰੋਪ ਤੇ ਆਪਾਂ, ਬਿਲਕੁਲ ਜੀ ਬਿਲਕੁਲ।
ਰੋਪ ਹੋ ਗਈ ਪੂਰੀ।
ਇਸ ਤੋਂ ਅੱਗੇ ਸਰ?
ਇਸ ਤੋਂ ਅੱਗੇ ਟ੍ਰੈਂਪਲਿਨ ਬਾਸਕਟਬਾਲ ਹੈ।
ਜੀ।
ਇਹ ਵੀ। ਉਸ ਤੋਂ ਬਾਅਦ ਸਿਲਾਈ ਹੋਈ ਟੱਚ ਐਂਡ ਲਾਈਟ, ਬੱਚੇ ਪਲੇ ਕਰਦੇ ਆ ਉਹਦੇ ਨਾਲ, ਟੱਚ ਐਂਡ ਲਾਈਟ ਨਾਲ। ਇਹ ਗੇਮ ਹੈ ਟ੍ਰੈਂਪੋਲਿਨ ਦੇ ਅੰਦਰ ਇਹਨਾਂ ਦੀ ਬਹੁਤ ਸਾਰੀ।
ਜੀ ਬਾਈ ਜੀ, ਮੈਂ ਇੱਕ ਇਹ ਵੀ ਦੇਖ ਰਿਹਾ ਇੱਧਰ, ਇਹ ਰੰਗ ਬਰੰਗਾ, ਇਹ ਕੀ ਸਿਸਟਮ ਹੈ ਜੀ?
ਹਾਂਜੀ, ਇਹ ਟੱਚ ਐਂਡ ਲਾਈਟ ਹੈ।
ਠੀਕ ਹੈ ਜੀ।
ਫੁੱਲ ਐਕਸਰਸਾਈਜ਼ ਵੀ ਹੈ ਬੱਚੇ ਦੀ, ਨਾਲੇ ਪਲੇ ਵੀ ਹੈ, ਫ੍ਰੀ ਪਲੇ। ਜੰਪ ਕਰੇਗਾ ਲਾਈਟ ਨਾਲ, ਅਪ ਐਂਡ ਡਾਊਨ ਇੱਕ ਕਰ ਕੰਪੀਟੀਸ਼ਨ ਹੈ।
ਠੀਕ ਹੈ ਜੀ। ਤੇ ਮਤਲਬ ਦੋ ਬੱਚਿਆਂ ਦਾ ਜਿਵੇਂ ਕੰਪੀਟੀਸ਼ਨ ਕਰਾਉਣਾ ਹੈ।
ਹਾਂਜੀ, ਬਿਲਕੁਲ, ਇੱਕ ਇੱਧਰ ਤੇ ਇੱਕ ਇੱਧਰ, ਕੰਪੀਟੀਸ਼ਨ ਹੋਊਗਾ ਦੋਵਾਂ ਬੱਚਿਆਂ ਦਾ।
ਠੀਕ ਹੈ, ਮਤਲਬ ਜੀ ਸਾਰੇ, ਮਤਲਬ ਇੱਕ ਬੱਚਾ ਉਧਰ ਖੇਡੂਗਾ, ਇੱਕ ਇੱਧਰ ਖੇਡੂਗਾ।
ਇੱਕ ਇੱਧਰ ਕੋਲ ਦਾ ਟਾਈਮਿੰਗ ਚੱਲਣ ਗਿਆ ਦੋ ਦੋ ਮਿੰਟ ਦਾ ਹੈ। ਆਹ ਦੇਖੋ, ਸਟਾਰਟ ਹੋ ਗਈ ਗੇਮ। ਤੁਸੀਂ ਸੇਮ ਉਸੇ ਤਰ੍ਹਾਂ ਉੱਧਰ।
ਠੀਕ ਹੈ ਜੀ। ਜੀ ਜੀ ਬਾਈ, ਇੱਧਰ ਆਪਾਂ ਐਂਟਰ ਹੋ ਗਏ। ਇੱਧਰ ਬਾਈ ਕੀ ਕੀ ਆਪਸ਼ਨ ਰੱਖਿਆ? ਬਹੁਤ ਖੁੱਲਾ ਡੁੱਲਾ ਰੱਖਿਆ ਇਹਨੂੰ ਆਪਾਂ।
ਇਹ ਹੈ ਪੂਰਾ, ਮਤਲਬ ਇਹਦੇ ਅੰਦਰ ਸੌ ਬੱਚਾ ਘੱਟ ਤੋਂ ਘੱਟ ਆ ਸਕਦਾ ਹੈ।
ਠੀਕ ਹੈ ਜੀ।
ਤੇ ਘੱਟ ਤੋਂ ਘੱਟ ਇੱਧਰ ਸਵਾ ਕੁਇੰਟਲ ਦਾ ਬੰਦਾ ਅੰਦਰ ਇੱਕ ਐਂਟਰ ਕਰ ਸਕਦਾ ਹੈ ਇੱਕ ਮੈਟ ਤੇ।
ਠੀਕ ਹੈ ਜੀ, ਕੋਈ ਦਿੱਕਤ ਨਹੀਂ, ਛੋਟੇ ਤੋਂ ਲੈ ਕੇ ਵੱਡੇ ਤੱਕ ਹਰ ਕੋਈ ਇੰਜੋਏ ਕਰ ਸਕਦਾ।
ਫੁੱਲ, ਕੋਈ ਦਿੱਕਤ ਨਹੀਂ, ਹਰ ਕੋਈ ਇੰਜੋਏ ਕਰ ਸਕਦਾ ਹੈ। ਅਸੀਂ ਇਹ ਡੀਜੇ ਲਾਈਟ ਲਗਾਈ ਜਾਂਦੇ ਤੇ ਫੁੱਲ ਆਪਦਾ ਬਰਥਡੇ ਸੈਲੀਬ੍ਰੇਟ ਕਰ ਸਕਦੇ ਆ ਬੱਚੇ, ਪੂਰੀ ਪਾਰਟੀ ਕਰ ਸਕਦੇ ਆ ਅੰਦਰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਲਾਈਵ ਸਿੰਗਿੰਗ ਕਰਾਂਗੇ ਅੰਦਰ, ਅੰਦਰ ਚੱਲੇਗੀ ਤੁਹਾਡੀ।
ਆਹ ਮਤਲਬ ਸਟੇਜ ਬਣਾਈ ਹੈ ਜੀ?
ਇਹ ਸਟੇਜ ਬਣਾਈ ਹੈ ਅਸੀਂ।
ਠੀਕ ਹੈ ਜੀ।
ਇੱਥੇ ਵੀਕਐਂਡਸ ਤੇ ਜਾਂ ਬਰਥਡੇ ਪਾਰਟੀ ਕਰਨੀ ਹੈ ਤਾਂ ਲਾਈਵ ਸਿੰਗਿੰਗ ਕਰ ਸਕਦਾ ਹੋ ਕਿ ਬਰਥਡੇ ਇਸ ਤਰ੍ਹਾਂ, ਬਿਲਕੁਲ ਬਿਲਕੁਲ ਇੰਜੋਏ ਕਰ ਸਕਦੇ ਆ।
ਜਾਂ ਸਕੂਲਾਂ ਵੱਲੋਂ ਬੱਚੇ ਆਉਂਦੇ ਜਾਂ ਕਿਸੇ ਬਰਥਡੇ ਪਾਰਟੀ ਦੇ ਬੱਚੇ ਆਉਂਦੇ ਆ, ਤਾਂ ਇਕੱਠੇ ਹੋ ਇੱਥੇ ਇੰਜੋਏ ਕਰ ਸਕਦੇ ਹਨਾ।
ਇਹ ਫੁੱਲ
ਲਾਈਟਿੰਗ ਐਂਬੀਐਂਸ ਦਾ ਬਹੁਤ ਖਿਆਲ ਰੱਖਿਆ ਬਾਈ ਤੁਸੀਂ।
ਲਾਈਟਿੰਗ ਦਾ ਅਸੀਂ ਬਹੁਤ ਜ਼ਿਆਦਾ ਡੀਜੇ ਲਾਈਟ ਲਾਈ ਹੈ ਪੂਰੀ ਆਪਾਂ ਇਹਦੇ ਅੰਦਰ, ਤੇ ਪੂਰਾ ਮਿਊਜ਼ਿਕ ਵੀ ਆਪਾਂ ਬਹੁਤ ਵਧੀਆ ਲਗਾਇਆ, ਪ੍ਰੋਪਰ ਕਲੱਬ ਫੀਲ ਆਓ।
ਠੀਕ ਹੈ ਜੀ। ਪ੍ਰੋਪਰ ਐ ਕਲੱਬਾਂ ਵਾਲੀ ਫੀਲ ਆਊਗੀ ਜੀ।
ਬਿਲਕੁਲ
ਸਾਊਂਡ ਵੀ ਬਾਈ ਉਸੇ ਤਰ੍ਹਾਂ ਹੀ ਲਾਇਆ ਹੈਗਾ।
ਬਿਲਕੁਲ ਉਸੇ ਤਰ੍ਹਾਂ ਹੀ ਸਾਊਂਡ ਲਾਇਆ ਜਿਵੇਂ ਕਲੱਬ ਦੇ ਅੰਦਰ ਚੱਲਦਾ ਆਪਣਾ।
ਕੀ ਬਾਤ ਹੈ ਜੀ।
ਲਾਈਟਿੰਗ, ਡੀਜੇ, ਮਿਊਜ਼ਿਕ ਏਰੀਆਜ਼ ਦੇਖੋ, ਬਹੁਤ ਐਵਰੀਥਿੰਗ ਜੀ।
ਐਵਰੀਥਿੰਗ ਮਤਲਬ ਪਰਫੈਕਟ ਹੀ ਕੀਤਾ ਜੀ। ਜੀ ਬਾਈ ਜੀ, ਬਹੁਤ ਸੋਹਣਾ ਐਂਬੀਐਂਸ ਆਪਾਂ ਇੱਥੇ ਕ੍ਰੀਏਟ ਕੀਤਾ ਹੈਗਾ। ਜੇ ਕਹਿ ਦਈਏ ਨਾ, ਹਰ ਇੱਕ ਸਾਈਡ ਤੇ ਕਿਤੇ ਵੀ ਇਹ ਨਹੀਂ ਲੱਗਦਾ ਹੈਗਾ ਵੀ ਆਪਾਂ ਕਿਤੇ ਕੋਈ ਤਿਆਰ ਕੀਤੇ ਇੰਡੋਰ ਗੇਮਿੰਗ ਜ਼ੋਨ ਦੇ ਵਿੱਚ ਖੜੇ ਆ।
ਹਾਂਜੀ ਬਾਈ ਜੀ। ਹਾਂਜੀ ਬਾਈ ਜੀ, ਆਪਣਾ ਪਹਿਲੇ ਦਿਨ ਤੋਂ ਫੋਕਸ ਸੀ ਐਂਬੀਐਂਸ ਤੇ।
ਜੀ
ਆਪਾਂ ਐਂਬੀਐਂਸ ਤੇ ਬਹੁਤ ਵਰਕ ਕੀਤਾ ਹੈ। ਗੇਮਿੰਗ ਜ਼ੋਨ ਬਹੁਤ ਹੈ ਜੀ, ਅੰਦਰ ਜਾ ਕੇ ਬੱਚੇ ਵੱਡੇ ਬੋਰ ਹੋਣ ਲੱਗ ਜਾਂਦੇ ਸੀ ਕੁਝ ਘੰਟਿਆਂ ਬਾਅਦ।
ਬਿਲਕੁਲ ਜੀ।
ਆਪਾਂ ਇਹ ਚੀਜ਼ ਨੂੰ ਫੀਲ ਕਰਾਇਆ ਕਿ ਇੱਥੇ ਕਲੱਬ ਦੀ ਫੀਲ ਆਵੇ, ਕਿਉਂਕਿ ਅੱਜ ਕੱਲ ਦਾ ਜ਼ਮਾਨਾ ਲੋਕ ਕਲੱਬ ਜਾਣਾ ਬਹੁਤ ਪਸੰਦ ਕਰ ਰਹੇ ਆ, ਤੇ ਉਹ ਕਲੱਬ ਦੀ ਫੀਲ ਵੀ ਆਵੇ, ਨਾਲ ਗੇਮਸ ਹੋਣ, ਨਾਲ ਫੂਡ ਪਾਰਟੀ ਹੋਵੇ, ਸਭ ਕੁਝ ਨਾਲ ਹੀ ਨਾਲ ਚੱਲਦਾ ਰਹੇ।
ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਸਾਰੀਆਂ ਬਿਲਕੁਲ ਚਾਰ ਪੰਜ ਟੇਸਟ ਮਿਲ ਜਾਣ।
ਮਤਲਬ ਇੱਕੋ ਜਗ੍ਹਾ ਤੇ ਚਾਰ ਪੰਜ ਟੇਸਟ ਮਿਲ ਜਾਣ।
ਜਿਹੜੀ ਇਹ ਲਾਈਟ ਹੈ ਜੀ, ਆਪਾਂ ਸਾਰੀ ਚਾਈਨਾ ਤੋਂ ਲਾਈਟ ਇੰਪੋਰਟ ਕੀਤੀ ਹੈ ਜੀ।
ਠੀਕ ਹੈ।
ਚਾਈਨਾ ਤੋਂ ਲਾਈਟ ਲੈ ਕੇ, ਉਹ ਜੇ ਚਾਈਨਾ ਦੇ ਕਨਸੈਪਟ ਲੈ ਕੇ ਆਏ ਆਪਾਂ ਅੰਦਰ ਲਾਈਟ ਵਾਲੇ, ਸਾਰਾ ਇੰਟੀਰੀਅਰ ਅਸੀਂ ਲਾਈਟ ਦੇ ਵਿੱਚ ਪਲੇ ਕੀਤਾ ਹੈ ਜੀ। ਅਸੀਂ ਕੋਈ ਵੀ ਲਾਈਟ ਹੈ, ਕੋਈ ਵੀ ਇੰਡੀਅਨ ਲਾਈਟ ਨਹੀਂ ਲਗਾਈ, ਸਾਰੀ ਬਾਹਰ ਦੀ ਲਾਈਟ ਹੈ।
ਕੀ ਬਾਤ ਹੈ। ਠੀਕ ਹੈ ਜੀ।
ਬਾਹਰ ਦੀ ਸਾਰੇ ਵੈਂਡਰ ਸੀ ਜੀ, ਸਾਰਿਆਂ ਨੇ ਉਹਨਾਂ ਨੇ ਹੀ ਕੰਮ ਕੀਤਾ ਹੈ।
ਠੀਕ ਹੈ ਜੀ। ਬਾਈ ਇੱਕ ਮੈਂ ਇਹ ਦੇਖ ਰਿਹਾ, ਜਿਹੜੀ ਆਹ ਪੱਟੀ ਚੱਲ ਰਹੀ ਹੈਗੀ, ਇਹਤੇ ਵੀ ਲਾਈਟਿੰਗ ਬਹੁਤ ਲੰਮੀ ਆ, ਇਹ ਇਹਦਾ ਕੀ, ਇਹਦੇ ਪਿੱਛੇ ਕੀ ਖਾਸ ਹੈ?
ਹਾਂਜੀ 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 ਬਾਈ ਜੀ, ਇਹਦੇ ਇਹਦੇ ਵਿੱਚ ਤੁਸੀਂ ਕੋਈ ਵੀ ਨਾਮ ਲਿਖਵਾ ਸਕਦੇ ਹੋ। ਜਿਵੇਂ ਸਾਡਾ ਹੁਣ ਤੁਸੀਂ ਦੇਖ ਰਹੇ ਹੋ ਵੋਪਰ ਐਂਡਲੈਸ ਐਡਵੈਂਚਰ ਨਾਮ ਚੱਲ ਰਿਹਾ ਹੈ, ਉਵੇਂ ਤੁਸੀਂ ਕਿਸੇ ਦਾ ਵੀ ਨਾਮ ਲਿਖਾ ਸਕਦੇ ਹੋ।
ਠੀਕ ਹੈ ਜੀ।
ਜਿਵੇਂ ਕਿਸੇ ਦਾ ਸਪੋਜ਼ ਬਰਥਡੇ ਹੈ ਜੀ, ਆਪਣਾ ਰਾਜਨ ਦਾ ਬਰਥਡੇ ਹੈ, ਹੈਪੀ ਬਰਥਡੇ ਰਾਜਨ ਲਿਖਾ ਸਕਦੇ ਹਾਂ। ਐਦਾਂ ਕੋਈ ਵੀ ਚੀਜ਼ ਆਪਾਂ ਕਰ ਸਕਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਕਿਸੇ ਦੀ ਐਨੀਵਰਸਰੀ ਪਾਰਟੀ ਹੈ, ਲੋਕਾਂ ਨੂੰ ਆਪਾਂ ਦੇਖਦੇ ਹਾਂ ਬਾਹਰ ਲੰਡਨ ਵਗੈਰਾ ਦੇ ਸਟਰੀਟਸ ਤੇ ਨਾਮ ਲਿਖਾ ਕੇ ਵੀਡੀਓਜ਼ ਚੱਲਦੀਆਂ, ਉਵੇਂ ਥੋੜਾ ਜਿਹਾ ਫੀਲ ਦੇਣ ਦਾ ਅਸੀਂ ਕੋਸ਼ਿਸ਼ ਕੀਤੀ ਹੈ ਕਿ ਲੋਕ ਲੋਕ ਇੱਥੇ ਆ ਕੇ ਆਪਦਾ ਨਾਮ ਚਲਾ ਸਕਣ।
ਪੰਜ ਲੋਕ ਪੰਜ ਸੌ ਬੰਦੇ ਪੰਜ ਸੌ ਬੰਦੇ ਬੜੇ ਬਣਾਓਗੇ।
ਠੀਕ ਹੈ,
ਖਾਲੀ ਘਰ ਦੇ ਪੰਜ ਬੰਦੇ ਨਹੀਂ, ਪੰਜ ਸੌ ਬੰਦੇ ਦੇਖਣਗੇ ਤੁਹਾਡਾ ਨਾਮ ਚੱਲਦੇ ਹੋਏ ਇੱਥੇ ਪੂਰੀ ਗੇਮਿੰਗ ਜ਼ੋਨ ਐਟ ਅ ਟਾਈਮ ਦੇ ਅੰਦਰ ਅੰਦਰ।
ਬਿਲਕੁਲ ਜੀ ਬਿਲਕੁਲ। ਤੇ ਦੂਸਰੀ ਗੱਲ ਇਹ ਵੀ ਮਤਲਬ ਜੇ ਦੇਖੀਏ ਨਾ, ਮੈਂ ਬਾਹਰੋਂ ਵੀ ਮਾਹੌਲ ਦੇਖ ਰਿਹਾ ਸੀ, ਅੰਦਰੋਂ ਵੀ ਪੂਰਾ ਬਾਹਰ ਵਾਲੀ ਫੀਲ ਆ ਰਹੀ ਹੈ ਵੀ ਬਾਹਰ ਵਾਲੀ ਲਾਈਟਿੰਗ ਜਿਵੇਂ ਲੱਗੀ ਹੁੰਦੀ ਬਾਹਰਲੇ ਦੇਸ਼ਾਂ 'ਚ
ਬਿਲਕੁਲ ਬਾਈ ਜੀ, ਬਿਲਕੁਲ, ਸਾਰੀ ਲਾਈਟ ਕਨਸੈਪਟ ਲੈ ਕੇ ਆਏ ਆ ਜੀ। ਆਉਣ ਵਾਲੇ ਚਾਰ ਤੋਂ ਪੰਜ ਸਾਲ ਦੇ ਵਿੱਚ ਇਹ ਇੰਟੀਰੀਅਰ ਬਹੁਤ ਹੀ ਵਧੀਆ ਆਉਣ ਵਾਲਾ ਹੈ।
ਜੀ।
ਅਸੀਂ ਜਿਵੇਂ ਦੁਬਈ, ਸਿੰਗਾਪੁਰ ਜਾ ਕੇ ਵਿਜ਼ਿਟ ਕੀਤਾ ਸੀ, ਉਦਾਂ ਹੀ ਸਾਨੂੰ ਮਤਲਬ ਕਿ ਅਸੀਂ ਸੋਚ ਕੇ ਆਹ ਚੀਜ਼ ਨੂੰ ਇੰਟੀਰੀਅਰ ਪਲਾਨ ਕੀਤਾ ਹੈ ਜੀ।
ਕੀ ਬਾਤ ਹੈ ਜੀ। ਬਾਈ ਆਹ ਥੋਰ ਵਾਲਾ ਹਥੌੜਾ ਵੀ ਲੈ ਕੇ ਰੱਖਿਆ ਹੈ ਪੂਰਾ, ਤੇ ਇਹਦਾ ਡਿਜ਼ਾਈਨ ਵੀ ਬਹੁਤ ਵੱਖਰਾ ਰੱਖਿਆ ਤੁਸੀਂ
ਵੀਰ ਜੀ, ਇਹ ਤੁਸੀਂ ਥੋਰ ਵਾਲੇ ਹਥੌੜੇ ਵਾਲੀ ਗੇਮ ਹਰ ਥਾਂ ਤੇ ਦੇਖੀ ਹੋਊਗੀ, ਪਰ ਜੋ ਆਪਾਂ ਕਨਸੈਪਟ ਲੈ ਕੇ ਆਏ ਆ, ਆਪਾਂ ਇੱਕ ਹੈਮਰ ਨੂੰ ਹੀ ਗਿਟਾਰ ਦੇ ਵਿੱਚ ਕਨਵਰਟ ਕਰਤਾ ਹੈ।
ਜੀ।
ਤੁਸੀਂ ਇੱਥੇ ਹੈਮਰ ਮਾਰੋਗੇ ਤੇ ਲਾਈਟ ਦਾ ਇੰਨਾ ਵਧੀਆ ਫੀਲ ਆਏਗਾ ਕਿ ਤੁਸੀਂ ਅਲੱਗ ਹੀ ਦੁਨੀਆ ਵਿੱਚ ਪਹੁੰਚ ਜਾਓਗੇ।
ਠੀਕ ਹੈ ਜੀ, ਠੀਕ ਹੈ।
ਮਤਲਬ ਲਾਈਟਿੰਗ ਦਾ ਪੂਰਾ ਵਰਕ ਕੀਤਾ, ਮਿਊਜ਼ਿਕ ਦਾ, ਲਾਈਟਿੰਗ ਦਾ, ਸਭ ਕੁਝ।
ਨਾਲ ਮਤਲਬ ਗਿਟਾਰ ਵਾਲੇ ਮਿਊਜ਼ਿਕ ਦਾ ਫੀਲ ਲਵਾਂਗੇ। ਠੀਕ ਹੈ ਬਾਈ ਜੀ। ਤੇ ਬਾਈ ਇਸ ਤੋਂ ਅੱਗੇ ਜੇ ਗੱਲ ਕਰੀਏ ਆ ਸਾਰੀਆਂ ਗੇਮਿੰਗ ਜੀ।
ਇਸ ਸਾਰੀ ਗੇਮਿੰਗ ਜੀ ਪ੍ਰੋਪਰ ਕੀਤੀ ਵੀ ਹੈ। ਜਿਵੇਂ ਆਪਾਂ ਨਾਰਮਲ ਗੇਮਿੰਗ ਜ਼ੋਨ ਦੇ ਵਿੱਚ ਦੇਖਦੇ ਹੈਗੇ ਆ, ਹਰੇਕ ਗੇਮ ਦੇ ਵਿੱਚ ਤੁਹਾਨੂੰ ਟਿਕਟਸ ਮਿਲਣਗੀਆਂ। ਟਿਕਟਸ ਦੇ ਨਾਲ ਬਹੁਤ ਇੰਟਰਸਟਿੰਗ ਤੁਸੀਂ ਗਿਫਟਸ ਵੀ ਲੈ ਸਕਦੇ ਹੋ।
ਠੀਕ ਹੈ ਜੀ,
ਇੱਥੇ ਵੀ ਗਿਫਟਸ ਪਏ ਆ, ਇਹਦੇ ਚੋਂ ਟਿਕਟਸ ਵੀ ਨਿਕਲਣਗੀਆਂ, ਟਿਕਟਸ ਨਾਲ ਹੋਰ ਗਿਫਟਸ ਮਿਲਣਗੇ। ਮਤਲਬ ਸਿਰਫ ਨਾਰਮਲ ਗੇਮ ਨਹੀਂ ਗੀ, ਤੁਹਾਨੂੰ ਇੰਗੇਜ ਕਰਨ ਵਾਸਤੇ, ਇੱਕ ਕੰਪੀਟੀਟਿਵ ਫੀਲਿੰਗ ਲੈ ਕੇ ਆਉਣ ਵਾਸਤੇ ਤੁਹਾਨੂੰ ਗਿਫਟ ਵੀ ਮਿਲਣਗੇ ਹਰੇਕ ਗੇਮ ਦੇ ਵਿੱਚੋਂ।
ਠੀਕ ਹੈ ਬਾਈ ਜੀ, ਠੀਕ ਹੈ ਜੀ, ਠੀਕ ਹੈ ਬਾਈ ਜੀ। ਤੇ ਬਾਈ ਇਹ ਵਿੱਚ ਕੀ ਰਹਿ ਗਿਆ, ਫਨ ਤੋਂ ਜਹਾਂ ਹੈ, ਇਹ ਕੀ ਚੀਜ਼ ਆ ਗਈ ਬਈ?
ਇਹਦੇ ਜੀ ਸਭ ਤੋਂ ਮੇਨ ਆਪਣਾ ਫਨ ਹੈ, ਇਹ ਆਪਾਂ ਇੰਡੀਆ ਦੇ ਵਿੱਚ ਫਸਟ ਟਾਈਮ ਲੈ ਕੇ ਆ ਰਹੇ ਹੈਗੇ ਆ, real time beer bottle shooting.
ਠੀਕ ਹੈ ਜੀ, ਕੀ ਬਾਤ ਹੈ ਜੀ
ਇਹਦੇ ਤੁਸੀਂ ਚੈੱਕ ਕਰ ਸਕਦੇ ਹੋ, ਇਹਦੇ ਵਿੱਚ ਬੀਅਰ ਬੋਟਲ ਰਹਿਣਗੀਆਂ ਔਰ ਬੀਅਰ ਬੋਟਲ ਨੂੰ ਸ਼ੂਟ ਕਰਨਾ ਹੋਏਗਾ ਤੇ ਤੁਹਾਨੂੰ ਪ੍ਰੋਪਰ ਫੀਲ ਆਏਗਾ ਲਾਈਟਿੰਗ ਨਾਲ, ਸਾਊਂਡ ਨਾਲ, ਤੇ ਬੀਅਰ ਬੋਟਲ ਰੀਅਲ ਦੇ ਵਿੱਚ ਕਰੈਕ ਕਰੇਗੀ।
ਜੀ, ਕੀ ਬਾਤ ਹੈ ਜੀ। ਇੱਧਰ ਬਾਈ ਮੈਂ ਦੇਖ ਰਿਹਾ ਇਹ ਵੀ ਸਪੈਸ਼ਲ ਲਿਖਿਆ ਹੋਇਆ ਸੈਲਫੀ ਲੈਣ ਨੂੰ, ਆਜ ਗੋਲੀ ਤੇਰਾ ਬਾਈ ਚਲਾਏਗਾ।
ਅੱਜ ਕੱਲ੍ਹ ਜਿਵੇਂ ਜੀ ਆਪਣੇ ਪੰਜਾਬ ਦਾ ਹੀ ਤੁਹਾਨੂੰ ਪਤਾ ਹੀ ਹੈ ਗੋਲੀ ਚਲਾਉਣ ਦਾ ਕਿੰਨਾ ਕਰੇਜ਼ ਹੈ, ਤਾਂ ਆਪਾਂ ਉਹ ਲਿਖਵਾਇਆ, ਅੱਜ ਗੋਲੀ ਤੇਰਾ ਭਾਈ ਚਲਾਏਗਾ।
ਹਾਂ ਠੀਕ ਹੈ ਜੀ।
ਹਾਂਜੀ
ਤੇ ਨਾਲੇ ਤਾਂ ਕਹਿ ਦਈਏ ਵੀ ਹਥਿਆਰਾਂ ਤੋਂ ਬਚ ਗਏ, ਨਾਲੇ ਆਪਾਂ ਸ਼ੌਂਕ ਪੂਰਾ ਕਰ ਲਿਆ।
ਬਿਲਕੁਲ ਬਿਲਕੁਲ
ਤੇ ਇਹ ਵੀ ਇੱਕ ਬਹੁਤ ਵਧੀਆ ਆਪਸ਼ਨ ਲਿਆਂਦੀ ਆ, ਕਿਉਂਕਿ ਹਰ ਕੋਈ ਹਥਿਆਰ ਰੱਖ ਨਹੀਂ ਸਕਦਾ, ਤੇ ਮੈਂ ਰੱਖ ਕੇ ਤਾਂ ਨੁਕਸਾਨ ਕਰਨ ਨਾਲੋਂ ਇੱਥੇ ਆਪਦਾ ਸ਼ੌਂਕ ਜ਼ਰੂਰ ਪੂਰਾ ਕਰ ਲੂੰਗਾ।
ਬਿਲਕੁਲ, ਸ਼ੌਂਕ ਪੂਰਾ ਕਰ ਸਕਦੇ ਸੇਫ ਤਰੀਕੇ ਦੇ ਨਾਲ, without any licence, same thrill ਆਏਗਾ ਉਹਨੂੰ।
ਕੀ ਬਾਤ ਹੈ ਜੀ। ਇਸ ਤੋਂ ਅੱਗੇ ਬਾਈ ਜੀ ਇਹ ਸਾਰੀਆਂ ਗੇਮਸ
ਇਸ ਇਸ ਤੋਂ ਅੱਗੇ ਆਪਣੀ ਬਾਸਕਟਬਾਲ ਗੇਮ ਆ ਗਈ ਜੀ।
ਜੀ ਬਾਈ।
ਬਾਸਕਟਬਾਲ ਗੇਮ ਵੀ ਅੱਜ ਤੱਕ ਦੀ ਸਭ ਤੋਂ ਐਡਵਾਂਸਡ ਬਾਸਕਟਬਾਲ ਗੇਮ ਹੈ। ਸਿਰਫ ਬਾਸਕਟ ਨਹੀਂ, ਬਾਸਕਟ ਮੂਵ ਵੀ ਕਰਦੀਆਂ, ਉੱਪਰ ਨੀਚੇ ਮੂਵ ਕਰਦੀਆਂ।
ਠੀਕ ਹੈ,
ਤੁਹਾਡੀ ਫੋਟੋ ਆਉਂਦੀ ਆ, ਤੁਸੀਂ ਆਪ ਸਕਰੀਨ ਵਿੱਚ ਖੇਲ ਰਹੇ ਹੋਵੋਗੇ। ਜਦੋਂ ਤੁਸੀਂ ਬਾਸਕਟ ਪਾ ਰਹੇ ਹੋ, ਤੁਹਾਡੀ ਫੋਟੋ ਆਏਗੀ ਕਿ ਤੁਸੀਂ ਮਾਰ ਰਹੇ ਹੋ।
ਠੀਕ ਹੈ। ਅੱਛਾ, ਪ੍ਰੋ ਕੈਮਰੇ ਲੱਗੇ ਹੋਏ ਨੇ ਪ੍ਰੋਪਰ।
ਹਾਂਜੀ, ਪਹਿਲਾਂ ਤੁਹਾਡੀ ਕੈਮਰੇ ਨਾਲ ਫੋਟੋ ਕੈਪਚਰ ਹੋਏਗੀ, ਬਾਸਕਟਸ ਹਿੱਲਣਗੀਆਂ, ਫਿਰ ਤੁਸੀਂ ਬਾਸਕਟ ਮਾਰੋਗੇ।
ਠੀਕ ਹੈ ਜੀ।
ਇਹ ਵੀ ਇਸ ਤਰ੍ਹਾਂ ਦੀ ਐਲ ਈ ਡੀ ਸਕਰੀਨ ਹੈ ਜਿਹਦੇ ਤੁਸੀਂ ਆਪਦਾ ਬਰਥਡੇ, ਐਨੀਵਰਸਰੀ, ਉਹ ਵੀ ਅਸੀਂ ਇਹਦੇ ਉੱਪਰ ਚਲਾ ਸਕਦੇ ਹਾਂ ਬਾਸਕਟਬਾਲ ਖੇਡਦੇ ਹੋਏ।
ਅੱਛਾ, ਉਹਦੇ ਸਕਰੀਨ ਤੇ ਆਪਣਾ ਬਰਥਡੇ ਸੈਲੀਬ੍ਰੇਸ਼ਨ ਚੱਲੂਗਾ।
ਹਾਂ, ਆਪ ਜੋ ਤੁਸੀਂ ਸਾਨੂੰ ਦੇ ਦੋਗੇ, ਦੱਸ ਦੋਗੇ, ਪੈਨ ਡਰਾਈਵ ਪਾ ਕੇ ਉਹੀ ਚਲਾ ਦਾਂਗੇ ਅਸੀਂ ਐਸੇ ਬਾਸਕਟਬਾਲ ਤੇ।
ਕੀ ਬਾਤ,
ਮਤਲਬ ਕ੍ਰੀਏਟੀਵਿਟੀ ਦੀ ਕੋਈ ਬਿਲਕੁਲ ਇੰਚ ਵੀ ਨਹੀਂ ਛੱਡਿਆ, ਜਿੱਥੇ ਵੀ ਜੋ ਵੀ ਕ੍ਰੀਏਟੀਵਿਟੀ ਹੋ ਸਕਦੀ ਉਹ ਆਪਾਂ ਕ੍ਰੀਏਟੀਵਿਟੀ ਕੀਤੀ ਹੈ।
ਕ੍ਰੀਏਟੀਵਿਟੀ ਐਂਡਲੈਸ।
ਕੀ ਬਾਤ ਹੈ ਜੀ। ਬਾਈ ਇਸ ਤੋਂ ਬਾਅਦ ਨਾ ਹੁਣ ਆ ਤਾਂ ਮੈਨੂੰ ਐ ਲੱਗਦਾ ਵੀ ਚੰਦ ਚੁੰਦ ਤੇ ਭੇਜੋਗੇ।
ਇਹ ਆਪਣਾ ਜੀ ਸਟਾਰ ਮਾਰਸ ਗੇਮ ਹੈਗੀ ਹੈ ਇਹ।
ਠੀਕ ਹੈ ਜੀ।
ਇਹ ਵੀ ਮੋਸਟ ਐਡਵਾਂਸਡ ਗੇਮ ਹੈ। ਇਹਦੇ ਵਾਸਤੇ ਪਹਿਲਾਂ ਬੱਚੇ ਸਪੈਸ਼ਲੀ ਦਿੱਲੀ, ਜੈਪੁਰ, ਵੱਡੇ ਸ਼ਹਿਰਾਂ ਦੇ ਜਾਂਦੇ ਸੀਗੇ।
ਜੀ
ਇਹ ਗੇਮ ਤੁਹਾਡੇ ਆਪਣੇ ਸ਼ਹਿਰ ਬਠਿੰਡਾ ਦੇ ਵਿੱਚ ਲੈ ਕੇ ਆ ਗਏ ਆ।
ਜੀ ਬੌਪਰ ਦੇ ਵਿੱਚ ਪਹੁੰਚ ਚੁੱਕੇ ਹਨਾ ਜੀ।
ਬਿਲਕੁਲ, ਇਹ ਸਿਕਸ ਸੀਟਰ ਗੇਮ ਹੈ, ਫੈਮਿਲੀ ਗੇਮ ਹੈ, ਪੂਰੀ ਫੈਮਿਲੀ ਇਕੱਠੀ ਉਹਨੂੰ ਇੰਜੋਏ ਕਰ ਸਕਦੀ ਹੈ।
ਠੀਕ ਹੈ ਜੀ।
ਇਹ ਗੇਮ 'ਚ ਬੈਠ ਕੇ ਤੁਹਾਨੂੰ ਪਤਾ ਹੀ ਨਹੀਂ ਲੱਗੇਗਾ ਤੁਸੀਂ ਵੋਪਰ 'ਚ ਬੈਠੇ ਹੋ, ਬਠਿੰਡਾ ਬੈਠੇ ਹੋ ਕਿ ਚੰਦਰਮਾ ਤੇ ਬੈਠੇ ਹੋ।
ਕੀ ਬਾਤ ਹੈ ਜੀ,
ਤੁਹਾਨੂੰ ਐਂ ਫੀਲ ਆਏਗਾ ਪੂਰਾ ਐਂਡ।
ਕੀ ਬਾਤ ਹੈ ਜੀ। ਇਸ ਤੋਂ ਅੱਗੇ ਬਾਈ ਜੀ?
ਇਸ ਤੋਂ ਅੱਗੇ ਆਪਣਾ ਤਿੰਨ ਸੌ ਸੱਠ ਡਿਗਰੀ ਹੈ। ਇਹਦੇ ਵਿੱਚ ਜਿਵੇਂ ਆਪਾਂ ਰੋਲਰ ਕੋਸਟਰ ਤੇ ਬੈਠੇ ਹੈਗੇ ਆ, ਕੋਈ ਵੀ ਰਾਈਡ ਲੈ ਰਹੇ ਆ, ਤੁਹਾਨੂੰ ਰੀਅਲ ਦੇ ਵਿੱਚੋਂ ਫੀਲ ਆਏਗਾ ਕਿ ਤੁਸੀਂ ਰਾਈਡ ਲੈ ਰਹੇ ਹੋ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਆਪਣੇ ਰਿਲੇਟਿਵਸ ਹੁਣ ਕਰ ਰਹੇ ਹੈਗੇ ਆ ਤੇ ਉਹਨਾਂ ਨੂੰ ਸੇਮ ਹੀ ਫੀਲ ਆ ਰਿਹਾ ਕਿ ਉੱਥੇ ਸੀਨ ਦੇ ਵਿੱਚ ਹੈਗੇ ਆ ਉਹ।
ਕੀ ਬਾਤ ਜੀ। ਬਾਈ, ਇਹ ਏਅਰ ਫੋਰਸ ਦਾ ਜਹਾਜ਼ ਕਿੱਧਰ ਖੜਾ ਰੱਖਿਆ ਫਿਰ?
ਇਹ ਏਅਰ ਫੋਰਸ ਦਾ ਜਹਾਜ਼ ਹੀ ਆਪਾਂ ਜਮਾ ਗੇਟ ਤੇ ਲਗਾਇਆ। ਇੱਥੇ ਬਹਿ ਕੇ ਤੁਹਾਨੂੰ ਇਹ ਫੀਲਿੰਗ ਆਏਗੀ, ਇਹ ਜਹਾਜ਼ ਤੇ ਬਹਿ ਕੇ ਤੁਸੀਂ ਸਾਰੀ ਦੁਨੀਆ ਘੁੰਮ ਆਓਗੇ। ਇਹ ਜੈਪਨੀਜ਼ ਟੈਕਨੋਲੋਜੀ ਦੇ ਨਾਲ ਬਣਿਆ ਹੋਇਆ, ਅੱਜ ਤੱਕ ਦਾ ਸਭ ਤੋਂ ਐਡਵਾਂਸਡ ਐਰੋਪਲੇਨ ਹੈ ਇਹ।
ਠੀਕ ਹੈ ਜੀ।
ਇਹ ਵੀ ਆਰ ਹੈ, ਵਰਚੁਅਲ ਰਿਐਲਿਟੀ ਦੇ ਵਿੱਚ ਪਹੁੰਚ ਜਾਓਗੇ ਤੁਸੀਂ ਇਸ ਦੇ ਬੈਠਦੇ ਸਾਰੀ।
ਜੀ ਠੀਕ ਹੈ ਜੀ। ਕੀ ਬਾਤ ਹੈ ਜੀ। ਲਓ ਵੀ ਦੋਸਤੋ, ਨਜ਼ਾਰੇ ਹੀ ਨਜ਼ਾਰੇ ਵੌਪਰਸ ਐਂਡਲੈਸ ਐਡਵੈਂਚਰ ਦੇ ਵਿੱਚ ਆ ਗਏ ਨਾ ਜਦੋਂ, ਮੈਂ ਕਹਿਣਾ ਵੀ ਕਿਸੇ ਤਰ੍ਹਾਂ ਦੀ ਤੁਹਾਨੂੰ ਘਾਟ ਹੀ ਨਹੀਂ ਰਹਿਣੀ। ਤੇ ਜੁੜੇ ਰਹੋ ਵੀਡੀਓ ਨਾਲ, ਰੇਟ ਵੀ ਦੱਸਾਂਗੇ, ਬਹੁਤ ਜਾਇਜ਼ ਰੇਟ ਨੇ। ਕੋਈ ਇਹ ਨਹੀਂ ਹੈਗਾ ਵੀ ਤੁਸੀਂ ਕਹੋਗੇ ਯਾਰ ਇਹ ਰੇਟ ਆਪਾਂ ਦੇ ਨਹੀਂ ਸਕਦੇ, ਹਰ ਕੋਈ ਆਮ ਬੰਦਾ ਵੀ ਇੱਥੇ ਰੇਟ ਦੇ ਸਕਦਾ। ਬਈ ਆਹ ਚੀਜ਼ ਵੀ ਦੱਸਦੀ ਹੁਣ
ਇਹ ਵੀ ਜੀ ਆਪਣੀ ਨਾਰਥ ਇੰਡੀਆ ਵਿੱਚ ਫਸਟ ਟਾਈਮ ਆਈ ਹੈ। ਇਹ ਹੈ cotton candy machine, without any touch, automatic ਤਰੀਕੇ ਦੇ ਨਾਲ ਕਾਟਨ ਕੈਂਡੀ ਬਣੇਗੀ।
ਜੀ। ਠੀਕ ਹੈ ਜੀ।
ਸਟਿੱਕ ਹੈਗੀ ਹੈ, ਸਟਿੱਕ ਤੇ ਕਾਟਨ ਕੈਂਡੀ ਬਣੇਗੀ। ਇੱਕ ਸੌ ਅਠਤਾਲੀ, ਇੱਕ ਸੌ ਅਠਤਾਲੀ ਤਰੀਕੇ ਦੀਆਂ ਸ਼ੇਪਸ ਬਣ ਸਕਦੀਆਂ ਵਿਦ ਫਰੈਗਰੈਂਸ, ਵਿਦ ਟੇਸਟ। ਇਹਦੀ ਚੀਨੀ ਵੀ ਇੰਪੋਰਟਡ ਪੈਂਦੀ ਹੈ ਜੀ। ਇਹ ਇੰਨੀ ਵੀਆਈਪੀ ਮਸ਼ੀਨ ਹੈਗੀ ਹੈ ਜੀ ਇਹ।
ਕੀ ਬਾਤ ਹੈ, ਕੀ ਬਾਤ ਹੈ ਜੀ। ਬੱਚੇ ਇੰਜੋਏ ਕਰਨਗੇ ਪੂਰਾ।
ਬੱਚੇ ਪੂਰੇ ਪੂਰੇ ਇੰਜੋਏ ਕਰਨਗੇ ਇਹਨੂੰ।
ਠੀਕ ਹੈ ਬਾਈ ਜੀ। ਬਈ ਇਹ ਇੱਧਰ ਆਪਾਂ ਦੇਖੀਏ।
ਇਹ ਆਪਣਾ ਜੀ ਬੰਪਿੰਗ ਕਾਰ ਹੈ। ਜਿਵੇਂ ਆਪਣਾ ਤੁਸੀਂ ਮੇਲਿਆਂ ਤੋਂ ਦੇਖਦੇ ਆ ਰਹੇ ਹੋ, ਉੱਨੀ ਸੌ ਨੱਬੇ ਤੋਂ ਚੱਲੇ ਆ ਰਿਹਾ ਬੰਪਿੰਗ ਕਾਰ ਦਾ ਕਨਸੈਪਟ।
ਠੀਕ ਹੈ, ਠੀਕ ਹੈ ਜੀ।
ਓਲਡ is gold ਵਾਲਾ ਕਨਸੈਪਟ ਹੈ ਬੰਪਿੰਗ ਕਾਰ ਦਾ, ਪਰ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ, ਨਵੇਂ ਤਰੀਕੇ ਨਾਲ ਲੈ ਕੇ ਆਏ ਹਾਂ। ਤੁਸੀਂ ਦੇਖ ਰਹੇ ਹੋ, ਸਾਡੀ ਜਿਹੜੀ ਕਾਰਸ ਹੈ, ਸਭ ਤੋਂ ਐਡਵਾਂਸਡ ਕਾਰਸ ਹੈ। ਇਹਦੇ ਸ਼ੂਟਿੰਗ ਵੀ ਹੈ, ਬੰਪਿੰਗ ਵੀ ਹੈ, ਵਾਈਬ੍ਰੇਸ਼ਨ ਵੀ ਹੈ। ਤੁਸੀਂ ਇੱਥੇ ਬੈਠੋਗੇ, ਤੁਹਾਨੂੰ ਐਂ ਲੱਗੂਗਾ ਤੁਸੀਂ ਰੀਅਲ ਦੇ ਵਿੱਚ ਸੜਕ ਤੇ ਬੰਪਿੰਗ ਕਾਰ ਚਲਾ ਰਹੇ ਹੋ, ਤੁਸੀਂ ਸ਼ੂਟ ਕਰ ਸਕਦੇ ਹੋ ਇੱਕ ਦੂਸਰੇ ਨੂੰ।
ਕੀ ਬਾਤ ਹੈ। ਇੱਕ ਦੂਜੇ ਨੂੰ ਸ਼ੂਟ ਕਰਨਾ, ਪੁਆਇੰਟ ਜਿੱਤਣੇ ਆ ਤੇ ਗੇਮ ਜਿੱਤਣੀ ਹੈ ਮਤਲਬ।
ਅਲੱਗ ਕੰਪੀਟੀਸ਼ਨ ਦੀ ਫੀਲ ਆਏਗੀ ਤੁਹਾਨੂੰ।
ਕੀ ਬਾਤ ਹੈ ਜੀ।
ਬਟ ਨਾਰਮਲ ਬੰਪਿੰਗ ਕਾਰ ਨਹੀਂ ਕਿ ਜਿਹੜੀ ਇਲੈਕਟ੍ਰੋਨਿਕ ਆਪਾਂ ਦੇਖਦੇ ਹੁੰਦੇ ਸੀ ਪਲੇਟ ਤੇ ਚੱਲਦੀ ਹੈ, ਇਹ ਰੀਅਲ ਟਾਈਮ ਬੰਪਿੰਗ ਕਾਰ ਹੈਗੀ ਹੈ।
ਜੀ। ਇੱਧਰ ਬਾਈ ਪ੍ਰਾਇੋਰਟੀ ਲਾਉਂਜ ਵਾਲੇ ਵੀ ਮਤਲਬ ਐਕਸੈਸ ਦੇ ਰੱਖਿਆ ਤੁਸੀਂ
ਇਹ ਗੋਲਡ ਲੌਂਜ, ਪ੍ਰਾਇੋਰਟੀ ਲੌਂਜ ਵੀ ਆਪਾਂ ਬਣਾਇਆ ਜੀ। ਮਤਲਬ ਜਿਵੇਂ ਨਿਸ਼ਾਂਤ ਭਾਜੀ ਨੇ ਤੇ ਰਾਜਨ ਜੀ ਨੇ ਤੁਹਾਨੂੰ ਦੱਸਿਆ ਕਿ ਫੋਰ ਐਵਰੀਵਨ, ਆਪਣੇ ਕੋਲ ਗੇਮ ਸਾਰਿਆਂ ਵਾਸਤੇ ਹੈਗੀਆਂ, ਤਾਂ ਆਪਾਂ ਬਜ਼ੁਰਗਾਂ ਵਾਸਤੇ, ਥੋੜੇ ਜਿਹੜੇ ਥੱਕ ਗਏ ਗੇਮਸ ਖੇਲ ਕੇ, ਉਹਨਾਂ ਵਾਸਤੇ ਵੀ ਇੱਥੇ ਇੰਤਜ਼ਾਮ ਕਰ ਰੱਖਿਆ ਹੈ।
ਜੀ।
ਆ ਕੇ ਰੈਸਟ ਕਰੋ, ਮਸਾਜ ਕਰਾਓ ਮਸਾਜ ਚੇਅਰ ਉੱਤੇ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਬਾਈ ਜੀ, ਹੁਣ ਰੇਟ ਦੀ ਗੱਲ ਕਰ ਲਈਏ।
ਵੀ ਕੀ ਟਿਕਟ ਰਹੂਗੀ ਜੇ ਆਪਣਾ ਹੁਣ ਓਪਨਿੰਗ ਹੋ ਗਈ ਹੈ ਤੇ ਇੱਕ ਪਰਸਨ ਦੀ ਕਿੰਨੀ ਟਿਕਟ ਪਊ?
ਆਪਾਂ ਜੀ ਬਠਿੰਡੇ ਵਾਸਤੇ ਇੱਕ ਤੋਹਫਾ ਲੈ ਕੇ ਆਏ ਹਾਂ, ਇੰਨੇ ਵਾਜਿਬ ਰੇਟਾਂ ਤੇ ਸਾਰੀਆਂ ਗੇਮਸ ਲੈ ਕੇ ਆਏ ਹਾਂ। ਸਿਰਫ ਅੱਠ ਨੌਂ ਨੌਂ ਦੇ ਵਿੱਚ ਤੁਹਾਨੂੰ ਵਨ ਡੇ ਦਾ ਫੁੱਲ ਆਲ ਗੇਮਸ ਦਾ ਐਕਸੈਸ ਹੈ, ਸਿਰਫ ਅੱਠ ਨੌਂ ਨੌਂ ਦੇ ਵਿੱਚ।
Full time?
ਹਾਂਜੀ,
ਠੀਕ ਹੈ ਜੀ। ਸਵੇਰ ਦਸ ਤੋਂ ਮਤਲਬ ਸ਼ਾਮ ਦੇ ਸੱਤ ਵਜੇ ਤੱਕ ਇੱਥੇ ਇੰਜੋਏ ਕਰ ਸਕਦੇ।
ਸਵੇਰ ਦਸ ਤੋਂ ਦਸ ਜੀ, ਦਸ ਤੋਂ ਦਸ, ਬਾਰਾਂ ਘੰਟੇ।
ਦਸ ਤੋਂ ਦਸ, ਕਿਆ ਬਾਤ ਹੈ ਜੀ। ਅੱਠ ਸੌ ਨੜਿਨਵੇਂ ਰੁਪਏ ਦੇ, ਇਹ ਵੀ ਕਮਾਲ ਕਰਤੀ ਬਾਈਆਂ ਨੇ ਤੇ ਬਹੁਤ ਘੱਟ ਰੇਟ ਨੇ।
ਅੱਠ ਸੌ ਨੜਿੰਨਵੇਂ ਰੁਪਏ 'ਚ।
ਮੈਂ ਕਹਿਣਾ ਵੀ ਜੇ ਆਪਾਂ ਕਿਤੇ ਵੀ ਜਾਂਦੇ ਆ ਨਾਰਮਲ ਇੰਨੇ ਰੇਟ ਦੇ ਵਿੱਚ ਮਤਲਬ ਆਪਣਾ ਬੱਚਾ ਖਾ ਪੀ ਜਾਂਦਾ ਹੈਗਾ ਜਿੰਨੇ ਦੇ ਵਿੱਚ ਆਪਾਂ ਸਾਰਾ ਦਿਨ ਇੰਜੋਏ ਕਰ ਸਕਦੇ।
ਬਿਲਕੁਲ।
ਤੇ ਸਭ ਤੋਂ ਵੱਡੀ ਗੱਲ ਹੈ, ਇਹ ਨਹੀਂ ਹੈਗਾ ਵੀ ਇਕੱਲੇ ਬੱਚੇ ਇੰਜੋਏ ਕਰਨਗੇ, ਵੱਡੇ ਵੀ ਕਰਨਗੇ, ਸਾਰੇ ਹੀ ਮਤਲਬ ਇੱਥੇ ਇੰਜੋਏ ਕਰ ਸਕਦੇ।
ਬਿਲਕੁਲ, ਐਂਡਲੈਸ ਐਡਵੈਂਚਰ ਹੈ ਜੀ, ਸਾਰਿਆਂ ਵਾਸਤੇ ਆਪਣੇ ਕੋਲ ਕੁਛ ਨਾ ਕੁਛ ਹੈਗਾ ਹੈ।
ਠੀਕ ਹੈ ਜੀ। ਬਾਈ ਇੱਕ ਸਵਾਲ ਮੇਰਾ ਜ਼ਰੂਰ ਪੁੱਛਣਾ ਸੀ, ਗੇਟ ਤੋਂ ਪੌੜੀਆਂ ਤਾਂ ਮੈਟਰੋ ਵਾਲੀਆਂ ਨੇ, ਪਰ ਮੈਟਰੋ ਵਾਂਗੂ ਕਾਰਡ ਘਸਾਉਣ ਦੀ ਕਿਤੇ ਆਪਸ਼ਨ ਨਹੀਂ ਦਿੱਤੀ। ਨਹੀਂ ਤਾਂ ਕਿਤੇ ਵੀ ਵੜਦੇ ਆ ਬਾਈ, ਪਹਿਲਾਂ ਕਾਰਡ ਘਸਾਓ ਫਿਰ ਐਂਟਰੀ ਹੁੰਦੀ ਹੈਗੀ, ਤੁਸੀਂ ਓਪਨ ਹੀ ਐਂਟਰੀ ਕਰ ਰੱਖੀ ਹੈ।
ਆਪਾਂ ਜੀ ਬਿਲਕੁਲ, ਆਪਾਂ ਇੱਥੇ ਫ੍ਰੀ ਐਂਟਰੀ ਦਾ ਕਨਸੈਪਟ ਕਨਸੈਪਟ ਰੱਖਿਆ।
ਅੱਛਾ ਜੀ,
ਤੁਸੀਂ ਆਓ, ਇੱਕ ਅੱਧੀਆਂ ਗੇਮਸ ਆਪਣੇ ਕੋਲ ਫ੍ਰੀ ਵੀ ਹੈਗੀਆਂ, ਫ੍ਰੀ ਵਾਲੀ ਗੇਮ ਵੀ ਟਰਾਈ ਕਰੋ, ਸਾਰੀਆਂ ਗੇਮਸ ਦੇਖੋ, ਮਜ਼ੇ ਲਓ। ਜਦੋਂ ਤੁਸੀਂ ਗੇਮ ਖੇਲੋਗੇ ਉਹਦੇ ਪ੍ਰਾਈਜ਼ ਹੈ, ਅੰਦਰ ਆਉਣ ਦੇ, ਵਿਜ਼ਿਟ ਕਰਨ ਦੇ ਕੋਈ ਵੀ ਪ੍ਰਾਈਜ਼ ਨਹੀਂ, ਬਿਲਕੁਲ ਫ੍ਰੀ ਐਂਟਰੀ ਹੈ ਜੀ।
ਕਿਆ ਬਾਤ ਹੈ ਜੀ। ਤੇ ਬਈ ਆਹ ਇਹ ਕੀ ਚੀਜ਼ ਆ ਗਿਆ ਗ੍ਰੀਨ?
ਇਹ ਆਪਣੇ ਜੀ ਪੁਸ਼ ਦਾ ਡਾਟਸ ਹੈਗੇ ਆ, ਜਦੋਂ ਦੂਸਰੀ ਸਾਈਡ ਤੋਂ ਕੋਈ ਵੀ ਜਾਏਗਾ ਡਾਟਸ ਪੁਸ਼ ਹੋ ਜਾਣਗੇ, ਉਹਦੇ ਬੋਡੀ ਸ਼ੇਪ ਲੈ ਲੇਗਾ।
ਠੀਕ ਹੈ ਜੀ। ਲਓ ਵੀ ਇਹ ਦੇਖ ਸਕਦੇ ਹੋ ਦੋਸਤੋ, ਮਤਲਬ ਜਿਵੇਂ ਆਪਾਂ ਇਹ ਮੋਬਾਈਲ 'ਚ ਹੀ ਦੇਖਦੇ ਆ ਜ਼ਿਆਦਾਤਰ ਉਹ ਚੀਜ਼ਾਂ। ਇਹਦਾ ਬਈ ਕੀ ਚਾਰਜਸ ਨੇ?
ਬਿਲਕੁਲ ਫ੍ਰੀ ਆਫ ਕਾਸਟ ਹੈ ਜੀ, ਕੋਈ ਵੀ ਟਰਾਈ ਕਰ ਸਕਦਾ ਉਹਨੂੰ।
ਠੀਕ ਹੈ ਜੀ, ਕਿਆ ਬਾਤ ਹੈ ਜੀ। ਲਓ ਵੀ ਦੋਸਤੋ, ਸੈਲਫੀਆਂ ਲੈਣ ਲਈ, ਰੀਲਾਂ ਬਣਾਉਣ ਲਈ ਫਰੀ ਦੀ ਆਪਸ਼ਨ ਵੀ ਗੇਟ ਤੇ ਬਾਈ ਉਹਨਾਂ ਨੇ ਰੱਖੀ ਹੋਈ ਆ ਵੀ ਕੋਈ ਨਿਰਾਸ਼ ਹੋ ਕੇ ਨਾ ਜਾਵੇ ਜਿਹੜਾ ਇੱਥੇ ਵੋਪਰਸ ਐਂਡਲੈਸ ਐਡਵੈਂਚਰ ਦੇ ਵਿੱਚ ਆ ਗਿਆ।
ਬਿਲਕੁਲ ਬਾਈ ਜੀ, ਆਪਾਂ ਇਹ ਧਿਆਨ ਰੱਖਿਆ ਕਿ ਕਸਟਮਰ ਨੂੰ ਆਇਆਂ ਨੂੰ ਆਪਾਂ ਲੁੱਟਣਾ ਨਹੀਂ। ਪਹਿਲਾਂ ਕਸਟਮਰ ਆਏ, ਦੇਖੇ, ਫਿਰ ਆਪਦਾ ਕਾਰਡ ਬਣਵਾਏ, ਫਿਰ ਖੇਲੇ। ਇਹ ਨਹੀਂ ਕਿ ਆਂਦਿਆਂ ਸਾਰ ਪਹਿਲਾਂ ਕਾਰਡ ਲੈ ਲੇ, ਉਹਨੂੰ ਕੋਈ ਪਸੰਦ ਨਾ ਆਵੇ ਚੀਜ਼, ਉਹ ਕਰ ਨਾ ਸਕੇ, ਇਦਾਂ ਦਾ ਕੁਝ ਵੀ ਨਹੀਂ। ਪਹਿਲਾਂ ਚੰਗੀ ਤਰ੍ਹਾਂ ਉਹ ਆਪਦਾ ਮਨ ਨੂੰ ਤਸੱਲੀ ਕਰ ਲੇ, ਉਸ ਤੋਂ ਬਾਅਦ ਆ ਕੇ ਆਪਣਾ ਕਾਰਡ ਬਣਾਵੇ ਤੇ ਖੇਲੇ।
ਠੀਕ ਹੈ ਜੀ, ਇਹ ਬਹੁਤ ਚੰਗੀ ਸੋਚ ਹੈ ਜੀ, ਕਿਉਂਕਿ ਜ਼ਿਆਦਾਤਰ ਆਪਾਂ ਕੋਈ ਵੀ ਦੇਖਦੇ ਆ ਮਤਲਬ ਵਧੀਆ ਚੀਜ਼ ਬਣਦੀ ਆ, ਉੱਥੇ ਸਭ ਤੋਂ ਪਹਿਲਾਂ ਰੁਪਈਏ ਲਏ ਜਾਂਦੇ ਨੇ, ਫਿਰ ਬਾਅਦ ਚ ਪਤਾ ਲੱਗਦਾ ਵੀ ਯਾਰ ਇੱਥੇ ਤਾਂ ਨਜ਼ਾਰਾ ਹੀ ਨਹੀਂ ਆਇਆ ਹੈਗਾ।
ਹਾਂਜੀ, ਤੇ ਫੂਡ ਦੇ। ਹਾਂਜੀ ਬਾਈ ਜੀ,
ਪਰ ਉਹ ਚੀਜ਼ ਤੁਸੀਂ ਪਹਿਲਾਂ ਹੀ ਖਤਮ ਕਰਤੀ ਵੀ ਪਹਿਲਾਂ ਨਜ਼ਾਰਾ ਦੇਖੋ ਵੀ ਕੀ ਮਿਲੂਗਾ, ਫਿਰ ਰੁਪਈਏ ਦੇ ਕੇ ਟਿਕਟ ਲੈ ਲਓ ਆਪ ਜੀ।
ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ
ਬਹੁਤ ਵਧੀਆ ਸੋਚ ਲੱਗੀ ਬਾਈ, ਤੇ ਕਿਉਂਕਿ ਅਜਿਹੀ ਸੋਚ ਨਾਲ ਹਰ ਕੋਈ ਇੱਥੇ ਜੋ ਵੀ ਆਊਟਲੈਟ ਤੇ ਆਊਗਾ ਇੱਕ ਵਾਰ ਵੋਪਰਸ ਐਂਡਲੈਸ ਐਡਵੈਂਚਰ ਦੇ ਵਿੱਚ ਗੇੜਾ ਜ਼ਰੂਰ ਮਾਰੂਗਾ।
ਬਿਲਕੁਲ ਬਿਲਕੁਲ ਬਾਈ ਜੀ।
ਤੇ ਆਹ ਦੇਖੋ ਦੋਸਤੋ, ਤੁਸੀਂ ਆਪਣੀ ਫੈਮਿਲੀ ਨਾਲ ਇਸ ਤਰੀਕੇ ਨਾਲ ਇੱਥੇ ਇੰਜੋਏ ਕਰ ਸਕਦੇ ਹੋ। ਇਹ ਬਈ ਵੀ ਆਰ ਨਾਲ ਟੈਕਨੋਲੋਜੀ ਨਾਲ ਚੱਲਣਾ ਇਹ ਸਾਰਾ
ਹਾਂਜੀ ਸਰ, ਇਹ ਵੀ ਆਰ ਟੈਕਨੋਲੋਜੀ ਹੈ। ਇਹ ਅਸੀਂ ਵਰਲਡ ਦੀ ਸਭ ਨਾਲ ਵਧੀਆ ਕੰਪਨੀ ਦੀ ਅਸੀਂ ਬ੍ਰਾਂਡ ਦੀ ਗੇਮ ਲੈ ਕੇ ਆਏ ਹਾਂ ਜੀ, ਜਿੰਦਾ ਕਿ ਅਗਰ ਤੁਸੀਂ ਵੀ ਆਰ ਲਗਾਓਗੇ ਤੁਹਾਨੂੰ ਬਿਲਕੁਲ ਐ ਲੱਗੇਗਾ ਕਿ ਅਸੀਂ ਚੰਦ ਤਾਰਿਆਂ ਵਿੱਚ ਹਾਂ।
ਜੀ। ਕਿਆ ਬਾਤ ਹੈ ਜੀ।
ਬਿਲਕੁਲ
ਤੇ ਗੱਲ ਕਰੀਏ ਸਭ ਤੋਂ ਮਨਪਸੰਦ ਦਾ ਗੇਮ ਹੁੰਦੀ ਹੈ ਜਿਹੜੀ ਨੌਜਵਾਨਾਂ ਦੀ, ਉਹ ਬੋਲਿੰਗ ਐਲੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬੋਲਿੰਗ ਹੈ
ਤੇ ਮੈਂ ਪਹਿਲਾਂ ਇਹਦੇ ਵਾਸਤੇ ਅੰਮ੍ਰਿਤਸਰ ਤੱਕ ਜਾਂਦਾ ਰਿਹਾ ਖੇਡਣ, ਪਰ ਹੁਣ ਸਾਨੂੰ ਤੁਸੀਂ ਨੇੜੇ ਬਠਿੰਡੇ 'ਚ ਵੀ ਲਿਆਤੀ ਇਹ।
ਬਿਲਕੁਲ ਜੀ, ਬਿਲਕੁਲ ਜੀ।
ਜੀ
ਇਹ ਬਾਈ ਜੀ ਬੋਲਿੰਗ ਅੱਜ ਕੱਲ ਬਹੁਤ ਜਗ੍ਹਾ ਤੁਹਾਨੂੰ ਮਿਲ ਜੇਗੀ, ਅੰਮ੍ਰਿਤਸਰ ਮਿਲ ਜੂ, ਚੰਡੀਗੜ੍ਹ ਮਿਲ ਜੂ, ਲੁਧਿਆਣੇ ਮਿਲ ਜੂਗੀ, ਬਟ ਜਿਹੜੀ ਆਪਾਂ ਬਠਿੰਡਾ ਦੇ ਵਿੱਚ ਲੈ ਕੇ ਆਏ ਆ ਜੀ, ਇਹ ਅਸੀਂ ਬੰਬੇ ਤੋਂ ਇੱਕ ਗੇਮਿੰਗ ਜ਼ੋਨ ਦਾ ਕਨਸੈਪਟ ਸਾਰਾ ਚੱਕਿਆ ਜੀ, ਜਿੰਦੇ ਵਿੱਚ ਕਿ ਬਾਲੀਵੁੱਡ ਸਾਰਾ ਜਾ ਰਿਹਾ ਹੈ, ਵੱਡੇ ਵੱਡੇ ਬਾਲੀਵੁੱਡ ਦੇ ਐਕਟਰ ਜਾ ਰਹੇ ਆ, ਸਲਮਾਨ ਖਾਨ ਜਾ ਰਿਹਾ ਹੈ, ਬਹੁਤ ਵੱਡੇ।
ਜੀ ਬਾਈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਉਹ ਸਾਰਾ ਅਸੀਂ ਮੰਨ ਕੇ ਚੱਲੋ ਕਿ ਉਦਾਂ ਦਾ ਹੀ ਇੰਟੀਰੀਅਰ, ਉਦਾਂ ਦਾ ਹੀ ਲਾਈਟ, ਉਦਾਂ ਦਾ ਹੀ ਕਨਸੈਪਟ ਬਣਾਇਆ। ਨਾਲ ਹੀ ਬਹਿ ਕੇ ਤੁਸੀਂ ਸਾਡੇ ਕੋਲ ਇੱਥੇ ਬੀਅਰ ਦਾ, ਬੀਅਰ ਬਾਰ ਦਾ ਵੀ ਮਜ਼ਾ ਲੈ ਸਕਦੇ ਹੋ, ਨਾਲ ਹੀ ਤੁਹਾਨੂੰ ਫੂਡ ਮਿਲੂਗਾ ਇੱਥੇ।
ਠੀਕ ਹੈ ਬਾਈ ਜੀ, ਠੀਕ ਹੈ ਜੀ, ਹਾਏ ਓਕੇ, ਠੀਕ ਹੈ ਬਾਈ ਜੀ,
ਐਦਾਂ ਦੇ ਸਾਰੀਆਂ ਚੀਜ਼ਾਂ ਤੁਹਾਨੂੰ ਸਿਟਿੰਗ ਬੋਲਿੰਗ ਐਲੀ ਦੇ ਵਿੱਚ ਹੀ ਮਿਲੂਗਾ।
ਕਿਆ ਬਾਤ ਹੈ ਜੀ।
ਇਹ ਐਂਬੀਐਂਸ ਦਾ ਬਹੁਤ ਖਿਆਲ ਰੱਖਿਆ ਗਿਆ, ਕਿਉਂਕਿ ਨੌਜਵਾਨ ਅੱਜ ਕੱਲ ਦੇ ਐਂਬੀਐਂਸ ਵਿੱਚ ਜਾਣਾ ਪਸੰਦ ਕਰਦੇ ਆ।
ਜੀ ਬਿਲਕੁਲ ਜੀ ਬਿਲਕੁਲ, ਇਸ ਤਰ੍ਹਾਂ ਦਾ ਮਾਹੌਲ ਤੁਹਾਨੂੰ ਦੋਸਤੋ ਕਿਤੇ ਵੀ ਨਹੀਂ ਦੇਖਣ ਨੂੰ ਮਿਲਣਾ।
ਹਾਂਜੀ
ਤੇ ਬਾਈ ਇੱਧਰ ਮੈਂ ਦੇਖ ਰਿਹਾ ਸਿਟਿੰਗ ਵੀ ਰੱਖੀ ਹੋਈ ਹੈ ਪ੍ਰੋਪਰ।
ਹਾਂਜੀ ਬਾਈ ਜੀ, ਇੱਧਰ ਸਿਟਿੰਗ ਹੈ, ਜਿਵੇਂ ਕੋਈ ਨਾਲ ਦੇ ਗੈਸਟ ਆਉਂਦੇ ਆ, ਬੋਲਿੰਗ ਐਲੀ ਨਹੀਂ ਕਰਨਾ ਚਾਹੁੰਦੇ, ਉਹ ਆਪਦਾ ਨਾਲ ਬੈਠ ਕੇ ਉਹਨਾਂ ਦਾ ਇੰਜੋਏ ਕਰ ਸਕਦੇ ਆ।
ਠੀਕ ਹੈ ਜੀ,
ਇੱਥੇ ਹਾਲੇ ਕੋਈ ਵੀ ਬਾਹਰ ਦਾ ਬੀਅਰ ਪੀ ਸਕਦੇ ਆ, ਕੁਝ ਵੀ ਆਪਦਾ ਡਰਿੰਕਸ ਲੈ ਸਕਦੇ ਆ, ਮੌਕਟੇਲਸ ਲੈ ਸਕਦੇ ਆ ਜੀ।
ਠੀਕ ਹੈ, ਉਹਦਾ ਵੀ ਆਪਣੇ ਕੋਲ ਇੱਥੇ ਉਪਲਬਧ ਰਹੂ ਸਾਰਾ ਜੀ।
ਬਿਲਕੁਲ ਜੀ, ਇੱਥੇ ਔਨ ਔਨ ਟੇਬਲ ਸਰਵਿਸ ਮਿਲੂਗੀ ਜੀ, ਤੁਹਾਨੂੰ ਸਾਰਾ ਕੁਝ ਮਿਲੂਗਾ ਜੀ।
ਠੀਕ ਹੈ ਜੀ। ਤੇ ਸਿਕਿਉਰਿਟੀ ਦਾ ਮੈਂ ਦੇਖ ਰਿਹਾ ਸਾਰੇ ਬਾਊਂਸਰ ਵਗੈਰਾ ਪ੍ਰੋਪਰ ਸਿਕਿਉਰਿਟੀ ਰਹੂਗੀ ਜੀ।
ਬਿਲਕੁਲ ਜੀ, ਬਿਲਕੁਲ, ਸਭ ਸਾਰੇ ਹਰ ਤਰ੍ਹਾਂ ਦਾ ਸਟਾਫ ਹੈ ਜੀ, ਬਾਉਂਸਰ ਹੈ, ਕਲੀਨ ਹਾਊਸ ਕੀਪਿੰਗ ਹੈ, ਸਭ ਕੁਝ ਹਰ ਤਰ੍ਹਾਂ ਦੇ ਇੱਕ ਅਲੱਗ-ਅਲੱਗ ਸੈਕਸ਼ਨ ਹੈ, ਹਰ ਇੱਕ ਦੇ ਉੱਤੇ ਸੁਪਰਵਾਈਜ਼ਰ ਰੱਖੇ ਗਏ ਹੈ, ਹਰ ਇੱਕ ਗੇਮ ਤੇ ਸੁਪਰਵਾਈਜ਼ਰ ਹੈ।
ਠੀਕ ਹੈ ਬਾਈ ਜੀ।
ਐਦਾਂ ਨਹੀਂ ਕਿ ਬੰਦੇ ਲੜਕੇ ਹੈਗੇ ਉਹ ਖੜਾ ਰਿਹਾ ਵਾ ਐਟ ਸਿਟ, ਨਹੀਂ, ਆਪਾਂ ਪ੍ਰੋਪਰ ਸੁਪਰਵਾਈਜ਼ਰ, ਉਹਨਾਂ ਉੱਪਰ ਮੈਨੇਜਰ ਹੈ, ਉੱਪਰ ਮੈਨੇਜਮੈਂਟ ਟੀਮ ਬੈਠੀ ਹੈ, ਐਦਾਂ ਕੁਝ ਵੀ ਨਹੀਂ ਚੱਲ ਰਿਹਾ, ਪ੍ਰੋਪਰ ਮੈਨੇਜਮੈਂਟ ਦੇ ਅੰਦਰ ਚੱਲੂਗਾ।
ਜੀ ਬਾਈ। ਬਾਈ ਇੱਕ ਗੱਲ ਹੋਰ ਪੁੱਛਣੀ ਸੀਗੀ, ਜਿਵੇਂ ਹੁਣ ਬਰਥਡੇ ਪਾਰਟੀ ਮੰਨ ਲਓ ਮੈਂ ਆਪਣੇ ਬੱਚਿਆਂ ਦੀ ਇੱਥੇ ਆ ਗਿਆ ਬਰਥਡੇ ਪਾਰਟੀ ਇੰਜੋਇਮੈਂਟ ਕਰਨ, ਪੰਜਾਹ ਬੱਚੇ ਨਾਲ ਲੈ ਕੇ ਆਏ ਆ, ਤਾਂ ਉਹਨਾਂ ਲਈ ਫਿਰ ਅਲੱਗ ਖਾਣ ਪੀਣ ਲਈ ਵੀ ਅਰੇਂਜਮੈਂਟ ਹੋਊਗਾ?
ਬਿਲਕੁਲ ਜੀ, ਆਪਾਂ ਤੁਸੀਂ ਬਾਈ ਜੀ ਸੌ ਬੱਚਾ ਲੈ ਕੇ ਆਓ ਪ੍ਰੋਪਰ ਸਾਡੇ ਕੋਲ ਇਹਦੇ ਬੋਲਿੰਗ ਐਲੀ ਦੇ ਬੈਕ ਸਾਈਡ ਇੱਕ ਅਸੀਂ ਪਾਰਟੀ ਹਾਲ ਦਾ ਅਰੇਂਜਮੈਂਟ ਕੀਤਾ ਹੈ, ਜਿਹਦੇ ਵਿੱਚ ਤੁਸੀਂ ਸੌ ਬੰਦਾ ਲੈ ਕੇ ਆਓ, ਉਹਦੇ ਲਈ ਸਾਰਾ ਕੁਝ ਮਿਲੇਗਾ, ਉੱਥੇ ਬੈਠਿਆਂ ਨੂੰ ਮਿਲੂਗਾ, ਤੁਸੀਂ ਇੰਜੋਏ ਕਰੋ।
ਠੀਕ ਹੈ
ਉਹਦੇ ਅੰਦਰ ਡੀਜੇ ਵੀ ਹੈ, ਪ੍ਰੋਪਰ ਸਾਰਾ ਸਿਸਟਮ ਹੈ, ਪ੍ਰੋਪਰ ਐਂਬੀਐਂਸ ਹੈ, ਪ੍ਰੋਪਰ ਸਿਟਿੰਗ ਹੈ, ਬਹੁਤ ਵਧੀਆ ਮਾਹੌਲ ਆਪਾਂ ਕ੍ਰੀਏਟ ਕੀਤਾ ਉੱਥੇ। ਤੁਸੀਂ ਆਓ ਆਪਦਾ, ਤੁਸੀਂ ਬੇਫਿਕਰ ਹੋ ਕੇ ਆਣਾ ਕਰੋ, ਸਾਰਾ ਕੁਝ ਅਸੀਂ ਪ੍ਰਬੰਧ ਕਰਾਵਾਂਗੇ, ਤੁਹਾਡੀ ਬੈਲੂਨਸ, ਡੈਕੋਰੇਸ਼ਨ, ਬਰਥਡੇ ਕੇਕ ਸਭ ਕੁਝ ਅਸੀਂ ਦਾਂਗੇ ਜੀ।
ਜੀ। ਇੱਕ ਚੀਜ਼,
ਪੰਜਾਹ ਬੱਚੇ ਲਿਆਓ ਚਾਹੇ ਸੌ ਬੱਚੇ ਲਿਆਓ, ਸਭ ਦਾ ਪੈਕੇਜ ਬਣ ਜਾਏਗਾ, ਵਿਦ ਇੰਜੋਏ ਕਰੇਗਾ ਨਾਲੇ ਪਾਰਟੀ ਕਰੇਗਾ।
ਇਹਦੇ ਵਿੱਚ ਗੇਮਾਂ ਵੀ ਵਿੱਚੇ ਹੀ ਦਾਂਗੇ ਜੀ, ਪੈਕੇਜ ਬਣਾ ਦਾਂਗੇ ਇੱਕ
ਠੀਕ ਹੈ ਬਾਈ ਜੀ।
ਬਰਥਡੇ, ਐਨੀਵਰਸਰੀ।
ਬਰਥਡੇ ਪਾਰਟੀ ਦਾ, ਐਨੀਵਰਸਰੀ ਦਾ, ਵਿੱਚੇ ਤੁਹਾਨੂੰ ਫੂਡ, ਵਿੱਚੇ ਹੀ ਸਾਰਾ ਕੁਝ ਅਸੀਂ ਵਿੱਚੇ ਪ੍ਰੋਵਾਈਡ ਕਰਾਂਗੇ ਜੀ।
ਜੀ
ਕਿਉਂਕਿ ਅੱਜ ਕੱਲ ਦਾ ਕੀ ਹੈ ਕਿ ਬਰਥਡੇ ਪਾਰਟੀ ਇਕੱਲਾ ਕੇਕ ਕੱਟ ਕੇ ਨਹੀਂ ਲੋਕ ਮਨਾਉਣਾ ਚਾਹੁੰਦੇ, ਅੱਜ ਕੱਲ ਲੋਕ ਥੋੜਾ ਉਤਾ ਵਧਣਾ ਚਾਹੁੰਦੇ ਆ, ਉਹਦੇ ਲਈ ਬੱਚਿਆਂ ਨੂੰ ਅਸੀਂ ਹਰ ਚੀਜ਼ ਪ੍ਰੋਵਾਈਡ ਕਰਾਵਾਂਗੇ।
ਜੀ।
ਉਹਨਾਂ ਲਈ ਅਸੀਂ ਮਾਸਕੋਟ ਵੀ ਰੱਖੇ ਹੈ, ਜਿਹਨੇ ਬੱਚੇ ਕੀ ਮਾਸਕੋਟ ਨਾਲ ਵੀ ਇੰਜੋਏ ਕਰ ਸਕਦੇ ਆ।
ਇੱਕ ਬਾਈ ਚੀਜ਼ ਮੈਂ ਹੋਰ ਦੇਖ ਰਿਹਾ ਤੇ ਖਾਸ,
ਹਾਂਜੀ ਬਾਈ ਜੀ,
ਕਿਤੇ ਵੀ ਮੈਨੂੰ ਨਾ ਵਾਇਰਿੰਗ ਨਹੀਂ ਦਿਖ ਰਹੀ ਇੱਕ ਤਾਂ, ਤੇ ਦੂਜਾ ਜਿਵੇਂ ਆਮ ਕਿਸੇ ਹਾਲ 'ਚ ਜਾਣਾ ਜਿੱਥੇ ਥੋੜੀ ਜਿਹੀ ਭੀੜ ਹੋ ਜੇ ਜਿਵੇਂ ਮੈਰਿਜ ਪੈਲਸ 'ਚ ਆਪਾਂ ਜਾਂਦੇ ਆ, ਏਸੀ ਤਾਂ ਲੱਗੇ ਹੀ ਹੁੰਦੇ ਨੇ, ਗਰਮੈਸ਼ ਜੀ ਹੋ ਜਾਂਦੀ ਆ, ਉਹ ਇੱਥੇ ਕਿਉਂ ਨਹੀਂ ਹੈਗੀ ਬਾਈ?
ਹਾਂਜੀ ਬਾਈ ਜੀ, ਹਾਂਜੀ ਬਾਈ ਜੀ, ਬਿਲਕੁਲ ਜੀ।
ਮਤਲਬ ਆਪਣਾ ਏਸੀ ਦੇ ਪ੍ਰਬੰਧ ਇਹੋ ਜਿਹੇ ਰੱਖੇ ਜਾਂ ਕੀ ਆਪਾਂ?
ਬਾਈ ਜੀ ਬਾਈ ਜੀ ਏਸੀ ਦਾ ਵੀ ਪ੍ਰਬੰਧ ਹੈ, ਪ੍ਰੋਪਰ ਡਕਟਿੰਗ ਹੈ, ਪ੍ਰੋਪਰ ਏਅਰ ਕੰਡੀਸ਼ਨਰ ਵੀ ਕਰਾਇਆ ਇਹਨੂੰ। ਉਸ ਤੋਂ ਬਾਅਦ ਸਾਊਂਡ ਦਾ ਬੜਾ ਧਿਆਨ ਰੱਖਿਆ ਹੈ, ਪ੍ਰੋਪਰ ਇਕੋ ਕਰਾਈ ਹੈ।
ਠੀਕ ਹੈ ਜੀ,
ਕੋਈ ਵੀ ਕੋਈ ਵੀ ਇੰਟੀਰੀਅਰ ਦੀ ਗੱਲ ਕਰ ਲਓ, ਸਾਰੇ ਚੰਗੇ ਬ੍ਰਾਂਡ ਲਾਏ ਆ ਜੀ। ਜੈਗਵਾਰ ਵਰਗੀਆਂ ਕੰਪਨੀਆਂ ਨਾਲ ਅਸੀਂ ਟਾਈ ਅਪ ਕਰਕੇ ਉਹਨਾਂ ਦੇ ਬ੍ਰਾਂਡ ਲਾਇਆ, ਲੈਪ ਦੀ ਵਾਇਰ ਲਗਾਈ ਹੈ, ਫਾਇਰ ਸੈਕਟਿਕ, ਐਦਾਂ ਦੀਆਂ ਚੀਜ਼ਾਂ ਨੂੰ ਅਸੀਂ ਮਤਲਬ ਆਪਦੇ ਗੇਮਿੰਗ ਜ਼ੋਨ ਵਿੱਚ ਵਰਤਿਆ। ਕੋਈ ਵੀ ਚੀਜ਼ ਅਸੀਂ ਮਾੜੀ ਨਹੀਂ ਲਗਾਈ, ਕੋਈ ਵੀ ਵਾਇਰਿੰਗ ਹੈ, ਸਾਰੀ ਅੰਡਰਗਰਾਉਂਡ ਵਾਇਰਿੰਗ ਹੈ।
ਠੀਕ ਹੈ ਜੀ, ਜੀ
ਠੀਕ ਹੈ ਜੀ। ਇਹਦੇ ਦਾ ਅਸੀਂ ਇੰਟੀਰੀਅਰ ਦਾ ਪਹਿਲਾਂ ਸਾਨੂੰ ਆਪ ਨੂੰ ਕੋਠੀਆਂ ਬਣਾਉਣ ਦਾ ਬਹੁਤ ਸ਼ੌਂਕ ਸੀ, ਤੁਹਾਨੂੰ ਪਤਾ ਹੀ ਹੈ ਜਿੱਦਾਂ।
ਠੀਕ ਹੈ ਜੀ,
ਠੀਕ ਹੈ ਜੀ, ਉੱਦਾਂ ਅਸੀਂ ਇਹਦੇ ਵਿੱਚ ਵੀ ਆਲਾ ਪੂਰੀ ਜਾਨ ਲਾਈ ਹੈ ਜੀ।
ਜੀ ਜੀ ਬਾਈ।
ਸਾਡਾ ਇਹ ਜਨੂਨ ਹੈ ਜੀ।
ਤੇ ਬਾਈ ਬਹੁਤ ਕਮਾਲ ਦਾ ਕੰਮ ਕੀਤਾ ਹੋਇਆ, ਮਤਲਬ ਤੁਸੀਂ ਦੋਸਤੋ ਯਕੀਨ ਹੀ ਨਹੀਂ ਮੰਨਣਾ ਵੀ ਬਠਿੰਡੇ ਦੇ ਵਿੱਚ ਫਿਰਦੇ ਆ। ਇਹ ਤਾਂ ਬਾਈ ਮਤਲਬ ਸਪੇਸ 'ਚ ਤੁਸੀਂ ਲੈ ਕੇ ਹੀ ਹਟੋਗੇ, ਫਿਰ ਲਿਜਾ ਕੇ ਹੀ ਹਟੋਗੇ।
ਬਾਈ ਜੀ, ਅਸੀਂ ਇਹਨੂੰ ਸਪੇਸ ਹੀ ਕਹਿੰਦੇ ਆ, ਸਾਡਾ ਇਹ ਸਪੇਸ ਹੈ, ਇਹ ਵੋਪਰ ਸਪੇਸ ਹੈ ਜੀ।
ਠੀਕ ਹੈ ਜੀ, ਪ੍ਰੋਪਰ ਸਪੇਸ ਆ,
ਹਾਂਜੀ, ਇੱਥੇ ਤੁਹਾਨੂੰ ਚੰਦ ਤੇ ਜਾਣ ਦੀ ਲੋੜ ਨਹੀਂ, ਤੁਸੀਂ ਵੋਪਰ 'ਚ ਆਓ, ਤੁਹਾਨੂੰ ਚੰਦ ਤੇ ਅਸੀਂ ਲੈ ਕੇ ਜਾਵਾਂਗੇ।
ਕੀ ਬਾਤ ਹੈ ਜੀ।
ਹਾਂਜੀ,
ਤੇ ਬਾਈ ਖਾਣੇ ਪੀਣੇ ਦਾ ਵੀ ਦਿਖਾ ਦਈਏ ਇੱਥੇ ਰੈਸਟੋਰੈਂਟ ਜੀ।
ਖਾਣੇ ਪੀਣੇ ਦਾ ਆਜੋ ਬਾਈ ਜੀ, ਚੱਲਦੇ ਆ, ਤੁਹਾਨੂੰ ਨੀਚੇ ਦਿਖਾਣੇ ਆ ਜੀ।
ਬਾਈ ਜੀ ਸਾਰਾ ਦਿਨ ਇੰਜੋਏ ਕਰ ਲਿਆ, ਫਿਰ ਭੁੱਖ ਵੀ ਲੱਗਣੀ ਹੈ ਤੇ ਖਾਣਾ ਵੀ ਹੈਗਾਗਾ।
ਹਾਂਜੀ ਬਾਈ ਜੀ,
ਤੇ ਖਾਣ ਵਾਸਤੇ ਬਾਈ ਆਪਾਂ ਕੀ ਆਪਸ਼ਨ ਰੱਖੀ ਹੋਈ ਹੈ?
ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ ਬਾਈ ਜੀ, ਖਾਣ ਵਾਸਤੇ ਆਪਣੇ ਕੋਲ ਸਾਰਾ ਪ੍ਰਬੰਧ ਹੈ ਜੀ। ਆਪਾਂ ਇਨਡੋਰ ਦੇ ਵਿੱਚ ਹੀ ਆਪਣਾ ਫੂਡ ਦਾ ਪ੍ਰੋਪਰ ਰੈਸਟੋਰੈਂਟ ਹੈਗਾ ਜੀ, ਜਿਹਦਾ ਨਾਮ ਇਟਾਲੀਅਨ ਮਾਸਟਰ ਹੈ। ਇਹ ਆਪਾਂ ਬਰਨਾਲਾ ਦਾ ਇੱਕ ਆਪਣੇ ਗੋਲਡੀ ਬਾਈ ਜੀ ਸਾਰਿਆਂ ਨੂੰ ਰਨ ਕਰ ਰਹੇ ਹੈ। ਠੀਕ ਹੈ ਜੀ, ਤੁਹਾਨੂੰ ਕੋਈ ਫੂਡ ਦੀ ਕਮੀ ਨਹੀਂ ਮਿਲੇਗੀ। ਫੂਡ ਦੀ ਜਿਹੜੀ ਕੁਆਲਿਟੀ ਹੈ, ਰੇਟ ਹੈ, ਉਹ ਬੜੇ ਹੀ ਰੀਜ਼ਨੇਬਲ ਰੱਖਿਆ। ਅਸੀਂ ਜਿਹੜੇ ਰੇਟ ਹੈ ਉਹ ਰੋਡਸ ਦੇ ਸਟੋਲ ਵਾਲੇ ਰੇਟ ਅਸੀਂ ਲੈ ਕੇ ਆਏ ਹਾਂ। ਕੁਆਲਿਟੀ ਤੁਸੀਂ ਦੇਖ ਹੀ ਰਹੇ ਹੋ ਕਿੱਦਾਂ ਬਣ ਰਿਹਾ, ਸਾਰਾ ਕੁਝ ਤੁਹਾਡੇ ਅੱਖਾਂ ਦੇ ਸਾਹਮਣੇ ਹੈ ਤੇ ਬੜਾ ਹੀ ਹਾਈਜੈਨਿਕ ਹੈ।
ਠੀਕ ਹੈ ਜੀ, ਠੀਕ ਹੈ ਜੀ।
ਸਾਡੇ ਜਿਹੜੇ ਡਰਿੰਕਸ ਹੈ ਪ੍ਰੋਪਰ ਅਸੀਂ ਗੋਆ ਦੇ ਕਾਰੀਗਰ ਲੈ ਕੇ ਆਏ ਹਾਂ, ਜਿਹੜੇ ਡਰਿੰਕਸ ਬਣਾਉਣਗੇ, ਪ੍ਰੋਪਰ ਮੌਕਟੇਲਸ ਬਣਾ ਰਹੇ ਹੈ।
ਵੀ ਮਤਲਬ ਬੀਚ ਦੇ ਨਜ਼ਾਰੇ ਵੋਪਰ ਦੇ ਵਿੱਚ ਲੈ ਸਕਦੇ ਹੋ, ਕੀ ਬਾਤ ਹੈ ਜੀ।
ਬੀਚ ਦੇ ਨਜ਼ਾਰੇ ਵੀ ਇੱਥੇ ਦਾਂਗੇ ਜੀ, ਬਿਲਕੁਲ ਵੋਪਰ ਗੇਮਿੰਗ ਜ਼ੋਨ ਵਿੱਚ ਦਾਂਗੇ ਜੀ।
ਸਭ ਤੋਂ ਵੱਡੀ ਗੱਲ ਦੋਸਤੋ ਮੈਂ ਜਿਹੜੀ ਦੇਖ ਰਿਹਾ ਹੈਗਾ, ਨਾਰਮਲ ਬਰਗਰ ਆ ਜਿਹੜਾ ਸੱਠ ਰੁਪਈਆਂ ਦਾ।
ਬਿਲਕੁਲ ਬਾਈ ਜੀ, ਨਾਰਮਲ ਬਰਗਰ ਸੱਠ ਰੁਪਏ ਦਾ ਹੈ ਜੀ ਪ੍ਰੋਪਰ। ਅਸੀਂ ਕੋਈ ਵੀ ਰੇਟ ਰੱਖਿਆ ਜੀ ਗੇਮਿੰਗ ਜ਼ੋਨ ਦੇ ਜਾਂ ਆਪਾਂ ਆਪਣੇ ਇੱਧਰ ਫੂਡ ਕੋਰਟ ਦੇ, ਇਹ ਬੜੇ ਹੀ ਨਾਰਮਲ ਰੱਖੇ ਆ ਜੀ। ਕੋਈ ਵੀ ਬੰਦੇ ਨੂੰ ਇਦਾਂ ਨਾ ਲੱਗੇ ਕਿ ਇਹ ਛਿੱਲ ਲਾ ਰਿਹਾ। ਪੰਜਾਬੀ ਇੱਕ ਕਹਿੰਦੇ ਹੁੰਦੇ ਛਿੱਲ ਲਾਤੀ, ਅਸੀਂ ਉਹ ਛਿੱਲ ਨਹੀਂ ਲਾਣੀ ਜੀ। ਲੋਕਾਂ ਨੂੰ ਇੰਜੋਏ ਕਰਾਉਣਾ ਇੱਕ ਜਨੂਨ ਹੈ ਕਿ ਜਨੂਨ ਹੈ ਪ੍ਰੋਜੈਕਟ ਕਰਨ ਦੇ ਵਿੱਚ। ਇਹ ਪ੍ਰੋਜੈਕਟ ਕੀਤਾ ਸੀ, ਜਨੂਨ ਸੀ ਕਿ ਲੋਕਾਂ ਨੂੰ ਇੰਜੋਏ ਕਰਾਉਣਾ ਹੈ।
ਆਪਣੇ ਏਰੀਏ ਦੇ ਲੋਕਾਂ ਨੂੰ ਜਾਇਜ਼ ਖਰਚੇ ਦੇ ਵਿੱਚ ਇੰਜੋਏ ਕਰਾਉਣਾ। ਸਭ ਤੋਂ ਵੱਡੀ ਗੱਲ ਕੀ ਹੁੰਦੀ ਨਾ ਬਾਈ, ਕਿਤੇ ਵੀ ਘੁੰਮਣ ਵਗ ਜਾਈਏ ਐਂਟਰੀ ਫੀਸ ਘੱਟ ਰੱਖ ਦਿੰਦੇ ਨੇ, ਪਰ ਅੰਦਰ ਜਦੋਂ ਖਾਣ ਨੂੰ ਪਾਣੀ ਦੀ ਬੋਤਲ ਹੀ ਮੰਗਦੇ ਉਹ ਵੀ ਸੌ ਦੀ ਦਿੰਦੇ ਆ।
ਬਿਲਕੁਲ
ਪਰ ਉਹ ਚੀਜ਼ ਆਪਣੇ ਨੇ, ਆਪਣੀ ਐਂਟਰੀ ਵੀ ਘੱਟ ਹੈ, ਖਾਣ ਪੀਣ ਦਾ ਵੀ ਖਰਚਾ ਘੱਟ ਹੈ ਜੀ।
ਬਿਲਕੁਲ ਬਿਲਕੁਲ ਜੀ, ਉਹ ਇਦਾਂ ਨਹੀਂ ਹੈਗਾ ਜੀ। ਬਿਲਕੁਲ ਜੀ, ਸਾਡੇ ਕੋਲ ਆਓ, ਤੁਹਾਨੂੰ ਬੜੇ ਹੀ ਬਜਟ ਫ੍ਰੈਂਡਲੀ ਸਾਰਾ ਕੁਝ ਅਸੀਂ ਲੈ ਕੇ ਦਾਂਗੇ, ਸਾਰੀਆਂ ਡਰਿੰਕਸ, ਸਾਰੇ ਫੂਡ। ਤੁਸੀਂ ਸਾਡਾ ਬੜਾ ਹੀ ਹਾਈਜੈਨਿਕ ਹੈਗਾ, ਓਪਨ ਕਿਚਨ ਹੈ, ਲਾਈਵ ਕਿਚਨ ਅਸੀਂ ਲੈ ਕੇ ਆਏ ਹਾਂ। ਇਹ ਨਹੀਂ ਕਿ ਸਸਤਾ ਹੈ ਤਾਂ ਉਹਨੇ ਅਸੀਂ ਵਧੀਆ ਨਹੀਂ ਬਣਾ ਰਹੇ, ਪ੍ਰੋਪਰ ਲਾਈਵ ਕਿਚਨ ਹੈ ਸਾਡੀ, ਪ੍ਰੋਪਰ ਸਾਰਾ ਕੁਝ ਲਾਈਵ ਬਣੇਗਾ, ਤੁਹਾਡੇ ਸਾਹਮਣੇ ਬਣੇਗਾ, ਤੁਹਾਨੂੰ ਸਾਹਮਣੇ ਖਵਾਵਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਕੀ ਬਾਤ ਹੈ ਜੀ। ਬਾਈ ਜੀ ਸ਼ਾਪਿੰਗ ਦੇ ਨਾਲ ਨਾਲ ਹੁਣ ਗੇਮਾਂ ਦੇ ਵੀ ਨਜ਼ਾਰੇ ਆਪਾਂ ਲੈ ਸਕਦੇ ਹਾਂ
ਬਿਲਕੁਲ ਬਾਈ ਜੀ, ਤੁਸੀਂ ਆਓ, ਢਾਈ ਸੌ ਪਲੱਸ ਬ੍ਰਾਂਡ ਹੈ ਜੀ, ਇੰਟਰਨੈਸ਼ਨਲ ਨੈਸ਼ਨਲ ਸਾਰੇ ਬ੍ਰਾਂਡਸ ਆਪਣੇ ਕੋਲ ਇੱਥੇ ਹੈਗੇ ਆ ਜੀ।
ਜੀ।
ਆਪਾਂ ਉਹਦੇ ਨਾਲ ਗੇਮਿੰਗ ਜ਼ੋਨ ਦਾ ਵੀ ਫਨ ਲੈ ਸਕਦੇ ਹਾਂ। ਠੀਕ ਹੈ ਜੀ। ਇਹ ਜਿਹੜਾ ਆਪਾਂ ਤੁਹਾਨੂੰ ਇੱਕ ਗੱਲ ਹੋਰ ਬਾਈ ਜੀ ਦੱਸਣਾ ਚਾਹਾਂਗਾ, ਜਿਹੜਾ ਐਕਸਟੀਰੀਅਰ ਹੈ ਸਾਰਾ ਆਪਣਾ, ਇਹ ਲਖਵਿੰਦਰ ਸਿੰਘ ਜੋੜਾ ਜੀ ਨੇ ਕੀਤਾ ਹੈ। ਜਿਹੜਾ ਇੰਟੀਰੀਅਰ ਹੈ ਜੀ, ਉਹ ਆਪਣੇ ਚਾਈਨਾ ਤੋਂ ਸਪੋਰਟ ਸੀ। ਨਾਲ ਨਾਲ ਆਪਣੇ ਮਿਸਟਰ ਵਿਵੇਕ ਭੁਸਰੀ ਜੀ, ਆਰਚੋ ਐਂਡ ਡੈਕ, ਉਹ ਵੀ ਆਪਣੇ ਨਾਲ ਉਹਨਾਂ ਨੇ ਪੂਰਾ ਸਾਥ ਦਿੱਤਾ ਹੈ ਜੀ। ਸਾਰਾ ਇੰਟੀਰੀਅਰ ਉਹਨਾਂ ਕੋਲੋਂ ਹੋਇਆ ਜੀ ਤੇ ਬਹੁਤ ਹੀ ਵਧੀਆ ਕੰਮ ਕੀਤਾ ਉਹਨਾਂ ਦਾ ਵੀ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਉਹਨਾਂ ਦਾ ਵੀ ਪੂਰਾ ਸਹਿਯੋਗ ਹੈ ਜੀ।
ਬਿਲਕੁਲ ਜੀ, ਬਿਲਕੁਲ ਜੀ। ਜੀ ਬਾਈ। ਬਾਈ ਜੀ, ਤੁਹਾਨੂੰ ਤੇ ਤੁਹਾਡੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਆਸ ਕਰਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਬਠਿੰਡਾ ਕੀ ਪੂਰੇ ਪੰਜਾਬ ਦੇ ਲੋਕ ਤੁਹਾਨੂੰ ਬਹੁਤ ਵਧੀਆ ਰਿਸਪੌਂਸ ਦੇਣਗੇ ਤੇ ਇੱਥੇ ਆਪਣੇ ਬੱਚਿਆਂ ਨਾਲ, ਆਪਣੀ ਫੈਮਿਲੀ ਨਾਲ ਇੰਜੋਏ ਕਰਕੇ ਜਾਣਗੇ।
ਸ਼ੁਕਰੀਆ ਜੀ। ਬਿਲ
ਅਖੀਰ ਤੇ ਬਾਈ ਆਪਾਂ ਦੁਬਾਰਾ ਐਡਰੈਸ ਜ਼ਰੂਰ ਦੱਸੀਏ ਜੀ।
ਬਾਈ ਜੀ, ਵੋਪਰ gaming zone, N S seven factory outlet, Bhucho Mandi, ਬਠਿੰਡਾ।
ਜੀ ਜੀ
ਆਪਣੇ ਇਹ ਲਿਵਾਈਜ਼ ਵਾਲੀ ਲਾਈਨ ਦੇ ਉੱਪਰ ਨਾਲ ਹੀ ਆਪਣੇ ਐਸਕੇਲੇਟਰ ਲੱਗਿਆ, ਉੱਪਰ ਆਓ ਤੇ ਤੁਸੀਂ ਇੰਜੋਏ ਕਰੋ।
ਇੰਜੋਏ ਕਰੋ।
ਹਾਂਜੀ।